ਆ ਗਈ ਆ, ਤੁਸੀਂ ਕੀ ਰੌਲਾ ਪਾਇਆ ਦੋਨਾਂ ਨੇ? ਬਹਿ ਜਾਂਦੇ ਇਕੱਠੇ ਤੇ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਆ।
ਕਿੰਨੀਆਂ ਤੁਹਾਨੂੰ ਆਵਾਜ਼ਾਂ ਮਾਰੀਆਂ, ਤੁਸੀਂ ਕਿਹੜਾ ਆ ਗਏ ਜੇ? ਵੇਖ ਲੋ, ਕਲੇਸ਼ ਪਾ ਕੇ ਬੈਠੀ ਸੂਟਾਂ ਦਾ। ਇਹਨੂੰ ਇਹ ਨਹੀਂ ਪਤਾ ਵੀ ਮੇਰੇ ਘਰ ਵਾਲੇ ਦੀ ਕਮਾਈ ਕਿੰਨੀ ਆ।
ਲੱਕੀ, ਮੇਰੀ ਗੱਲ ਸੁਣ, ਹੁਣ ਦਿਨ ਤਿਉਹਾਰ ਹੈਗਾ, ਲੈ ਦੇ ਸੂਟ, ਹੁਣ ਉਹ ਕਹਿੰਦੀ ਪਈ ਆ ਤੇ।
ਮੰਮੀ, 9000 ਦਾ ਕਹਿਣ ਦੀ ਜੇ ਸੂਟ।
ਤੇ ਅਸੀਂ 9000 ਦਾ ਸੂਟ ਲੈ ਕੇ ਦੇਣਾ ਉਹਨੂੰ?
ਇਹੋ ਤੇ ਤੁਹਾਡੇ ਨਾਲ ਮੈਂ ਗੱਲ ਕਰਨ ਡਿਆ ਵਾਂ, ਇਹ ਥੋੜਾ ਗੱਲ ਹੁੰਦੀ, ਅੱਗੇ ਖਰਚ ਘੱਟ ਹੁੰਦਾ ਮੇਰਾ?
ਜਿੰਨੀ ਤੇਰੀ ਪਹੁੰਚ ਆ, ਤੂੰ ਓਨਾ ਉਹਨੂੰ ਲੈ ਕੇ ਦੇਣਾ ਵਾ।
ਉਹਦੇ ਨੱਕ ਤੇ ਨਹੀਂ ਚੜਦਾ। ਉਹੀ ਨਾ, ਇਹ ਕਹਿੰਦੀ ਆ ਸੂਟ ਆਪਾਂ ਦੋਵਾਂ ਨੇ ਵੱਖਰੇ ਵੱਖਰੇ ਪਾਉਣੇ ਆ।
ਉਹ ਆਈ ਉਹ ਸਵੇਰੇ ਉਹਨੂੰ ਵਿਖਾਣ ਵਾਸਤੇ, ਉਹ ਕਹਿੰਦੀ ਮੈਂ 9000 ਦੇ ਦੋ ਸੂਟ ਲਿਆਈ ਆ, ਉਹਦੇ ਮਗਰ ਲੱਗ ਜਾਂਦੀ ਇਹ ਵੀ।
ਮੈਂ ਵੇਖ ਲਿਆ ਸੀ ਜਦੋਂ ਮੈਂ ਜਾਣਦਾ ਤੁਰੀ ਆਉਂਦੀ, ਮੈਂ ਕਿਹਾ ਲੈ ਪਿਆ ਈ ਸਾਡੇ ਘਰ ਸਿਆਪਾ। ਮੈਂ ਤੇ ਐਵੇਂ ਕਹਿ ਬੈਠਾ ਮੰਮੀ ਤੁਹਾਨੂੰ ਗੋਭੀ ਬਣਾਇਓ, ਮੈਨੂੰ ਕੀ ਪਤਾ ਇਹਦੇ ਨਾਲ ਤੇ ਮੈਂ ਰਾਤੀ ਆਉਂਦਾ ਉਹ ਸਹੀ ਸੀ। ਉਹਨੇ ਸਾਰਾ ਮੂਡ ਖਰਾਬ ਕਰਕੇ ਰਾਤਾ ਇਹਨੇ ਮੇਰਾ।
ਅਸੀਂ ਲੈ ਕੇ ਦੇਣੀ ਚੀਜ਼, ਆਪਣੇ ਹਿਸਾਬ ਨਾਲ ਲੈ ਦੇ ਤੂੰ ਉਹਨੂੰ। ਤੈਨੂੰ ਉਹਦੇ ਨਾਲ ਕੀ ਮਤਲਬ ਆ? ਜਿੰਨੇ ਦਾ ਮਰਜ਼ੀ ਲਿਆਈ ਹੋਵੇ, ਸਾਨੂੰ ਨਹੀਂ ਉਹਦੇ ਨਾਲ ਕੋਈ ਮਤਲਬ। ਤੂੰ ਆਪਣੀ ਮਰਜ਼ੀ ਨਾਲ ਲੈ ਦੇ ਉਹਨੂੰ। ਮੰਗਦੀ ਹੁਣ ਦਿਨ ਤਿਉਹਾਰ ਹੈਗਾ, ਲੈ ਦੇ ਉਹਨੂੰ।
ਤੁਸੀਂ ਕਹੀ ਜਾਂਦੇ ਲਿਆ ਦੇ, ਲਿਆ ਦੇ, ਲਿਆ ਦੇ, ਉਹਨੂੰ ਮੈਂ ਕਹੀ ਜਾਂਦਾ ਪੁਰਾਣਾ ਪਾ ਜਿਹੜਾ ਉੱਥੇ ਪਏ ਅਲਮਾਰੀ ਚ, ਇੰਨੇ ਫੂਕੇ ਪਏ ਅੰਦਰ, ਅਲਮਾਰੀ ਤੂਸੀ ਪਈ ਆ। ਤੁਸੀਂ ਪਤਾ ਨਹੀਂ ਕਿਹੜੀ ਗੱਲ ਕਰੀ ਜਾਂਦੇ ਲਿਆ ਦੇ, ਲਿਆ ਦੇ। ਹੈਗੇ ਤੁਹਾਡੇ ਕੋਲ ਪੈਸੇ?
ਮੇਰੇ ਕੋਲ ਨਹੀਂ ਹੈਗੇ, ਤੂੰ ਹੀ ਦੇਣੇ ਆ। ਮੈਂ ਤੇ ਆਪ ਤੇਰੇ ਕੋਲ ਸਵੇਰੇ ਲਏ ਵੀ ਦੁੱਧ ਵਾਲੇ ਨੂੰ ਪੈਸੇ ਦੇਣੇ ਆ।
ਉਹ ਮਾਤਾ, ਉਹਨੂੰ ਸਮਝਾਉਣ ਦੀ ਬਜਾਏ ਤੂੰ ਮੈਨੂੰ ਸਮਝਾਈ ਜਾ।
ਤੇ ਫਿਰ ਮੈਨੂੰ ਵੀ ਪਤਾ ਹੁੰਦਾ ਵੀ ਉਹਨੇ ਇੰਨਾ ਕਲੇਸ਼ ਪਾਣਾ ਤੇ ਮੈਂ ਹੀ ਕਹਿ ਦਿੰਦੀ ਤੈਨੂੰ, ਜਾਂ ਦੁੱਧ ਵਾਲੇ ਨੂੰ ਮੈਂ ਆਪੇ ਉਹਦੇ ਤਰਲੇ ਕਰ ਲੈਨੀ ਆ। ਤੂੰ ਭਰਾ ਦੋ ਚਾਰ ਦਿਨ ਹਟ ਕੇ ਲੈ ਜੀਂ, ਉਹਨਾਂ ਹੀ ਆਪਣੀ ਵਹੁਟੀ ਨੂੰ ਸੂਟ ਲਿਆ ਕੇ ਦੇਣੇ ਈ।
ਦੋ ਚਾਰ ਦਿਨ ਚ ਮੈਂ ਪੈਸੇ ਕਿੱਥੋਂ ਲੈ ਆਉਂਗਾ? ਮੇਰੇ ਰੁੱਖ ਥੋੜਾ ਲੱਗਾ ਵਾ ਜਿਹੜਾ ਮੈਂ ਝਾੜ ਕੇ ਤੇ ਲਈ ਆਵਾਂ। ਤੁਹਾਨੂੰ ਪਤਾ ਤਾਂ ਹੈਗਾ ਮੇਰੀ ਸੈਲਰੀ ਕਿੰਨੀ ਆ।
ਤੇ ਇਹ ਫਿਰ ਇਹਨੂੰ ਨਹੀਂ ਸਮਝ ਹੈਗੀ ਵੀ ਤੂੰ ਪੁਰਾਣਾ ਪਾ ਲਾ ਸੂਟ, ਉੱਥੇ ਕੀ ਪੁਰਾਣੇ ਸੂਟ ਪਾ ਕੇ ਥਾਲੀਆਂ ਨਹੀਂ ਵਟਾਈਆਂ ਜਾਂਦੀਆਂ? ਜ਼ਰੂਰੀ ਨਵਾਂ ਹੀ ਪਾਣੇ ਆ?
ਸਾਰਾ ਮੇਰਾ ਮੂਡ ਖਰਾਬ ਕਰ ਦਿੱਤਾ। ਉਹੀ ਨਾ, ਇਹਨੂੰ ਇਹ ਨਹੀਂ ਪਤਾ ਸਾਰਾ ਘਰ ਦਾ ਖਰਚਾ ਮੇਰੇ ਸਿਰ ਤੇ ਆ। ਇਹ ਥੋੜਾ ਵਾ ਵੀ ਹਰ ਵੇਲੇ ਆਪਾਂ ਕਲੇਸ਼ ਹੀ ਪਾਈ ਰੱਖਣਾ ਵਾ।
ਲੱਕੀ, ਮੇਰੀ ਗੱਲ ਸੁਣ, ਹੁਣ ਮਗਰ ਪਈ ਲਿਆ ਕੇ ਦੇਣਾ ਹੀ ਪੈਣਾ, ਭਾਵੇਂ ਔਖੇ ਹੋਵੋ ਤੇ ਭਾਵੇਂ ਸੌਖੇ ਹੋਵੋ, ਗਲ ਪਿਆ ਢੋਲ ਵਜਾਣਾ ਹੀ ਪੈਣਾ, ਲੈ ਕੇ ਦੇਣਾ ਹੀ ਪੈਣਾ। ਇਹਨਾਂ ਨੂੰ ਹਰ ਇੱਕ ਚੀਜ਼ ਨਵੀਂ ਚਾਹੀਦੀ। ਸਾਡੇ ਵੀ ਸਮਾਂ ਸੀਗਾ, ਜਿੱਦਾਂ ਸਾਡੀ ਸੱਸ ਨੇ ਕਹਿਣਾ ਸੀ ਉਦਾਂ ਹੀ ਕਰਨਾ। ਵੀ ਪੁਰਾਣੇ ਆ, ਇੱਕ ਸੂਟ ਰੱਖਿਆ ਹੁੰਦਾ ਸੀ, ਹਰ ਵਾਰੀ ਉਹੀ ਪਾ ਲਈਦਾ ਹੁੰਦਾ ਸੀ ਵਰਤ ਤੇ, ਤੀਲਿਆਂ ਨਾਲ ਮਹਿੰਦੀ ਲਾ ਲੈਣੀ, ਹੈਂ, ਪੁਰਾਣੀ ਲਿਪਸਟਿਕ ਬਿੰਦੀ ਜਿਹੜੀ ਵੀ ਹੈਗੀ ਉਹੀ ਲਾ ਲੈਣੀ। ਇਹਨਾਂ ਨੂੰ ਚੂੜੀਆਂ ਦੇ ਸੈੱਟ ਵੀ ਨਵੇਂ ਚਾਹੀਦੇ, ਮਹਿੰਦੀਆਂ ਵੀ ਇਹਨਾਂ ਨੇ ਪਾਰਲਰਾਂ ਤੋਂ ਲਵਾਉਣੀਆਂ, ਹਾਂ, ਮੇਕਅਪ ਦਾ ਸਮਾਨ ਵੀ ਸਾਰਾ ਨਵਾਂ ਚਾਹੀਦਾ ਵਾ। ਇਹ ਨਹੀਂ ਰੱਖ ਸਕਦੀਆਂ ਵੀ ਥਾਲੀਆਂ ਵਟਾਉਣੀਆਂ ਨਾ, ਪੁਰਾਣੇ ਸੂਟ ਪਾ ਕੇ ਵਟਾ ਲਓ, ਫਿਰ ਕੀ ਹੋ ਗਿਆ?
ਮਾਤਾ, ਬਸ ਕਰ, ਆਹ ਸ਼ਿਕਸ਼ਾ ਆਪਣੀ ਨੂੰਹ ਨੂੰ ਦੇ। ਮੈਂ ਨਹੀਂ ਥਾਲੀਆਂ ਵਟਾਉਣੀਆਂ। ਜਦੋਂ ਮੈਂ ਤੁਹਾਨੂੰ ਕਹਿੰਦਾ ਨੂੰਹ ਨੂੰ ਦੇ ਤੇ ਤੂੰ ਮੈਨੂੰ ਸੁਣਾਈ ਜਾਓ ਵੀ ਆਹ ਕੁਛ ਆਪਾਂ ਕਰਦੇ
ਮੈਂ ਤੇਰੇ ਨਾਲ ਇੱਕ ਗੱਲ ਕੀਤੀ ਏ, ਮੈਂ ਤੈਨੂੰ ਦੱਸਣ ਡਈ ਆਂ ਤਾਂ ਤੂੰ ਹੀ ਸਮਝਾ ਲਾ, ਮੇਰੇ ਕਹਿ ਨਹੀਂ ਉਹਨੂੰ ਸਮਝ ਆਂਦੀ, ਤੂੰ ਸਮਝਾ ਲਾ। ਉਹ ਜੋ ਉਹਦੀ ਸਹੇਲੀ ਉਹਨੂੰ ਚੁੱਕਣਾ ਦੇ ਜਾਂਦੀ ਐ, ਉਹਦੇ ਮਗਰ ਲੱਗੀ ਰਹਿੰਦੀ ਉਹ।
ਮੇਰੀ ਗੱਲ ਮੰਨੋਗੇ ਇੱਕ? ਜਾਓ ਉਹਦੇ ਘਰ ਜਾਓ, ਉਹਦੀ ਸੱਸ ਨੂੰ ਲਾਂਭਾ ਦੇ ਕੇ ਆਓ। ਉਹਨੂੰ ਕਹਾ ਤੀਜੇ ਕੁ ਦਿਨ ਸਾਡੇ ਘਰ ਆ ਜਾਂਦੀ, ਸਿਆਪਾ ਪਾ ਕੇ ਚਲ ਜਾਂਦੀ ਆ, ਦੱਸੋ ਕਿਉਂ ਆ ਜਾਂਦੀ ਆ? ਜੇ ਚੀਜ਼ ਬਣਾਈ ਆ ਤੇ ਆਪਣੇ ਘਰੇ ਵਿਖਾਓ।
ਉਹਨੇ ਕਹਿਣਾ ਵਾ, ਮੈਨੂੰ ਕੀ ਲਾਂਭਾ ਦੇਣ ਆ ਗਏ ਹੋ, ਲੈ ਕੇ ਦੇਣ ਜੋਗੇ ਹੈਗੇ ਤੇ ਲੈ ਦੋ ਤੁਸੀਂ ਵੀ ਆਪਣੀ ਨੂੰਹ ਨੂੰ।
ਮੈਨੂੰ ਕੀ ਕਹਿਣ ਆ ਗਏ? ਅਸੀਂ ਤਾਂ ਆਪਣੀ ਨੂੰਹ ਨੂੰ ਲੈ ਕੇ ਦਿੱਤਾ ਹੀ ਆ ਸਮਾਨ, ਪਰ ਮੈਂ ਉਹਨੂੰ ਕਹਿ ਕੇ ਇੰਨੀ ਗੱਲ ਆਣੀ ਆ ਵੀ ਇਹ ਸਵੇਰੇ ਸਵੇਰੇ ਸਾਡੇ ਘਰ ਨਾ ਅੱਗ ਲਾਣ ਆ ਜਾਂਦੀ। ਸਾਡੀ ਨੂੰਹ ਅੱਗੇ ਉਹਨੂੰ ਵੇਖ ਕੇ ਮੱਚਦੀ, ਉਹ ਚੀਜ਼ਾਂ ਵੰਨ ਸਵੰਨੀਆਂ, ਇੰਨੀ ਇੰਨੀ ਚੀਜ਼ ਲੈਂਦੀ ਤੇ ਮਨਮੀਤ ਆ ਜਾਂਦੀ ਇਹਨੂੰ ਵਿਖਾਣ ਵਾਸਤੇ। ਇਹ ਆਪਣਾ ਘਰ ਨਹੀਂ ਵੇਖਦੀ ਵੀ ਮੇਰੇ ਬੰਦੇ ਦੀ ਕਿੰਨੀ ਕਮਾਈ ਕਿੰਨੀ ਨਹੀਂ। ਇਹ ਉਹਦੇ ਮਗਰ ਲੱਗਦੀ, ਬਸ ਉਹਦੀ ਚੁੱਕਣਾ ਚ ਆ ਜਾਂਦੀ ਤੇ ਘਰ ਕਲੇਸ਼ ਪਾ ਦਿੰਦੀ।
ਜਾਓ ਮੰਮੀ, ਹੋ ਗਿਆ।
ਕਲੇਸ਼ ਪਾ ਕੇ ਵਰਤ ਰੱਖਿਆ ਤੇ ਉਹਦਾ ਕੀ ਫਾਇਦਾ?
ਹਰ ਵਾਰੀ ਇਹੋ ਕੁਝ ਹੀ ਚੱਲਦਾ ਵਾ। ਕਿਉਂ ਕਲਪਦਾ ਕਿਉਂ ਆ? ਇਸੇ ਕਰਕੇ ਕਲਪਦਾ ਵਾਂ।
ਨਾ ਨੂੰ ਲੰਬੀ ਉਮਰ ਵਾਸਤੇ ਵਰਤ ਰੱਖਣੇ ਨੇ ਤੇ ਪਾਉਣੇ ਕਲੇਸ਼ ਨੇ ਘਰ।
ਤੇ ਮੈਨੂੰ ਥੋੜਾ ਪਤਾ ਸੀ ਵੀ ਇੰਨਾ ਮਹਿੰਗਾ ਸੂਟ ਲੈਣਾ। ਮੈਂ ਤੇ ਸਵੇਰੇ ਨੂੰ ਕਹਿ ਕੇ ਗਿਆ ਸੀ ਵੀ ਮੰਮੀ ਨੂੰ ਪੈਸੇ ਦਿੱਤੇ, ਜਾ ਲੈ ਕੇ ਮੈਨੂੰ। ਮੈਂ ਤਾਂ ਸੋਚਿਆ 500-600 ਵਾਲਾ ਸੂਟ ਲੈ ਆਊਗੀ।
ਹਾਂ, ਲੈਂਦੀ ਉਹ 500-600 ਵਾਲਾ ਸੂਟ, ਜ਼ਿਆਦਾ ਉਹਨੂੰ ਹੈਵੀ ਸੂਟ ਚਾਹੀਦਾ ਹੀ।
ਮੰਮਾ, ਸਾਰਾ ਕੁਝ ਤੁਸੀਂ ਸਿਰ ਤੇ ਚੜਾਇਆ ਜਿਹਨੂੰ।
ਮੈਂ ਕਾਹਦਾ ਪੁੱਤ ਸਿਰ ਤੇ ਚੜਾਣਾ ਵਾ? ਮੈਂ ਕਾਹਦਾ ਸਿਰ ਤੇ ਚੜਾਇਆ? ਮੈਂ ਇਹ ਕਹਿੰਨੀ ਆ ਵੀ ਤੂੰ ਆਪਣੇ ਘਰ ਤੋਂ ਬਾਹਰ ਹੋ ਕੇ ਚੱਲ।
ਉਹੀ ਨਾ, ਤੁਸੀਂ ਮੈਨੂੰ ਹਰ ਵਾਰੀ ਸਮਝਾਉਂਦੇ ਰਹਿੰਦੇ, ਪੁੱਤ ਲੜਾਈ 'ਚ ਕੀ ਰੱਖਿਆ ਵਾ, ਲੜਨਾ ਲਾਪੇ ਕਰਦੇ, ਸੂਟ ਲੈ ਦੇ, ਤੇ ਗੱਲ ਤੇ ਫਿਰ ਉਹੀ ਆ।
ਇਹਨੂੰ ਨਹੀਂ ਸਮਝ ਹੈਗੀ, ਅਨਪੜ੍ਹ ਹੈਗੀ ਇਹ।
ਉਹੀ ਨਾ, ਘਰ ਰੋਟੀ ਖਾਣ ਆਇਆ, ਹੁਣ ਨਹੀਂ ਮੈਂ ਰੋਟੀ ਖਾਣੀ, ਮੈਂ ਬਾਹਰੋਂ ਕੁਝ ਖਾ ਲੂੰਗਾ।
ਪਾਤਾ ਕਲੇਸ਼, ਹੁਣ ਚਲ ਗਿਆ ਮੁੰਡਾ, ਰੋਟੀ ਖਾਦੇ ਤੋਂ ਬਗੈਰ ਹੀ ਚਲਾ ਗਿਆ। ਪਤਾ ਨਹੀਂ ਇਹਨੂੰ ਕੀ ਮਿਲਦਾ ਕਲੇਸ਼ ਪਾ ਕੇ ਘਰ ਦੇ ਵਿੱਚ। ਮੈਂ ਜਾਵਾਂ ਉੱਧਰ, ਉਹਨੂੰ ਕਹਿ ਕੇ ਆਵਾਂ ਮਨਮੀਤ ਦੀ ਸੱਸ ਨੂੰ, ਇਹ ਕੀ ਸਾਡੇ ਘਰ ਆ ਜਾਂਦੀ ਸਵੇਰੇ ਸਵੇਰੇ ਕਲੇਸ਼ ਪਾਉਣ ਵਾਸਤੇ। ਮੇਰੇ ਪੁੱਤ ਮੁੰਡਾ ਰੋਟੀ ਖਾ ਕੇ ਵੀ ਨਹੀਂ ਗਿਆ ਅੱਜ।
ਆ ਗਈ ਮਨਮੀਤ?
ਹਾਂ, ਸੂਟ ਵਿਖਾ ਕੇ ਆਈ ਹਾਂ ਸੀਮਾ ਨੂੰ।
ਵਿਖਾ। ਅੱਛਾ, ਓਕੇ।
ਹਜੇ ਤਾਂ ਉਹਦੇ ਘਰ ਵਾਲੇ ਨੇ ਸੂਟ ਹੀ ਨਹੀਂ ਲਿਆ ਕੇ ਦਿੱਤੇ।
ਹਲੇ ਲੈ ਕੇ ਨਹੀਂ ਦਿੱਤੇ ਸੂਟ ਉਹਨਾਂ ਨੇ?
ਨਾ, ਕੁਲਪੰਦੇ ਹੀ ਉਹ ਸਫਾਈਆਂ ਨੂੰ ਹੀ ਲੱਗੀ ਬਸ। ਮੈਂ ਤੂੰ ਸੂਟ ਨੀ ਲੈ ਕੇ ਆਈ?
ਹਾਂ।
ਆਂਦੀ ਨਾ ਭਾਜੀ ਤੁਹਾਡੇ ਨੂੰ ਕਿਹਾ ਸੀ, ਸੂਟ ਲਿਆ ਕੇ ਨਹੀਂ ਦਿੱਤੇ ਜੇ।
ਇਹ ਵਰਤ ਤੇ ਸਿਰ ਤੇ ਤੁਰਿਆ ਆਂਦਾ ਤੇ ਕਿਹੜੇ ਵੇਲੇ ਲੈ ਕੇ ਦੇਣਗੇ ਤੇ ਕਿਹੜੇ ਵੇਲੇ ਸਵਾਊਗੀ ਉਹ ਸੂਟ?
ਆਹ ਦੱਸ ਵੀ ਕਮਾਈ ਬੰਦਾ ਕਰਦਾ ਹੋਵੇ, ਝੱਟ ਚੀਜ਼ ਆਪਣੀ ਜਨਾਨੀ ਨੂੰ ਲਿਆ ਕੇ ਦਿੰਦਾ ਵਾ।
ਤੇ ਹਾਂ, ਤੇ ਲਿਆ ਕੇ ਦੇਣੀ ਚਾਹੀਦੀ ਆ।
ਤੇ ਉਹ ਰਮਾਨਾ ਆਂਦੀ ਸਵੇਰੇ ਕਲੇਸ਼ ਜਿਹਾ ਕਰਕੇ ਗਾਂਹ ਗਏ ਆ, ਪੈਸਾ ਧੇਲਾ ਦੇ ਕੇ ਨਹੀਂ ਗਏ ਚਾ ਸਵਾਦ ਦਾ।
ਹੂੰ।
ਉਹ ਤਾਂ ਕਹਿੰਦੀ, ਆਂਦੀ ਮੈਂ ਤੇ ਸਿਰਫ 3000 ਮੰਗਿਆ। ਮੈਂ ਕਿਹਾ ਮੈਂ ਤੇ 9000 ਦੇ ਸੂਟ ਲੈ ਕੇ ਆਈ ਵੀ ਪਾਉਣੇ ਸੂਟ ਤੇ ਥੋੜੇ ਵਧੀਆ ਪਾਓ, ਸੋਹਣੇ ਵੀ ਲੱਗਣ।
ਪਾਉਣੇ ਆ ਸੂਟ, ਹਾਂ। ਚੱਲ ਪੁੱਤ, ਕੋਈ ਗੱਲ ਨਹੀਂ ਆ, ਜਿੰਨੀ ਉਹਨਾਂ ਦੀ ਪਹੁੰਚ, ਆਪਣੀ ਪਹੁੰਚ ਦੇ ਬਰਾਬਰ, ਚਲੋ 1000 1500 ਤੱਕ ਦਾ ਹੀ ਲੈ ਦੇਣ, ਕਿਉਂਕਿ ਵਰਤ ਹੈਗਾ, ਵਰਤ ਤੇ ਹਰ ਕੁੜੀ ਨੂੰ ਹੁੰਦਾ ਵਾ ਵੀ ਮੈਂ ਨਵਾਂ ਸੂਟ ਪਾਵਾਂ। ਤੇ ਚਲੋ ਬਾਕੀ ਇਹ ਆ ਵੀ ਅਗਲੇ ਨੇ ਆਪਣੀ ਚਾਦਰ ਵੇਖ ਕੇ ਪੈਰ ਪਸਾਰਨੇ।
ਮੈਨੂੰ ਤਾਂ ਲੱਗਦਾ ਉਹਦਾ ਘਰ ਵਾਲਾ ਬੜਾ ਕੰਜੂਸ ਜੇ, ਸਿਰੇ ਦਾ ਕੰਜੂਸ ਜੇ।
ਉਹ ਤਾਂ ਹਰ ਇੱਕ ਬੰਦਾ ਆਪਣੀ ਪਹੁੰਚ ਵੇਖਦਾ ਵਾ। ਹੋ ਸਕਦਾ ਵਾ ਚਲੋ ਨਹੀਂ ਉਹਦੀ ਇੰਨੀ ਪਹੁੰਚ ਹੋਏਗੀ 9-9 ਹਜ਼ਾਰ ਦੇ ਸੂਟ ਲੈ ਕੇ ਦੇਣ ਦੀ, ਨਹੀਂ ਹੋਊਗੀ ਪਹੁੰਚ ਤੇ ਤਾਂ ਹੀ ਅਗਲਾ ਕਹਿੰਦਾ ਪਿਆ ਨਾ।
ਨਹੀਂ।
ਸੀਮਾ ਨੂੰ ਵੀ ਸਮਝਣਾ ਚਾਹੀਦਾ ਨਾ।
ਆਜੋ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਆਜੋ ਬੈਠੋ।
ਹੋਰ ਸੁਣਾ ਮਨਮੀਤ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ?
ਬਸ ਠੀਕ ਆ। ਅੱਜ ਤੇ ਬੜੀ ਨੂੰਹ ਸੱਸ ਨੇ ਮੈਚਿੰਗ ਕੀਤੀ ਸੂਟਾਂ ਦੀ, ਜੁੱਤੀ ਦੀ।
ਬਸ ਏਦਾਂ ਹੀ ਨਾ ਫਿਰ, ਪਿਆਰ ਹੈ ਨਾ ਨੂੰਹ ਸੱਸ ਦਾ।
ਆਹੋ, ਚਲੋ ਹੋਣਾ ਹੀ ਚਾਹੀਦਾ ਪਿਆਰ ਤੇ। ਹੋਰ ਸੁਣਾਓ?
ਬਸ ਠੀਕ।
ਜਦੋਂ ਮੰਮੀ ਬਾਜ਼ਾਰ ਜਾਂਦੇ, ਆਪਣੇ ਵਾਸਤੇ ਬਾਅਦ ਚੋਂ ਖਰੀਦਦੇ, ਮੇਰੇ ਵਾਸਤੇ ਪਹਿਲਾਂ ਲੈ ਆਉਂਦੇ ਕੁਛ ਨਾ ਕੁਛ।
ਉਹੀ ਨਾ, ਤਾਂ ਹੀ ਮੈਚਿੰਗ ਹੋ ਗਈ ਨਾ ਨੂੰਹ
ਆਹੋ।
ਹਾਂ।
ਸੱਸ ਦੀ। ਹਾਂ।
ਹੋਰ ਸੁਣਾਓ, ਸਭ ਠੀਕ ਠਾਕ ਘਰ?
ਹਾਂ, ਸਭ ਠੀਕ ਠਾਕ ਹੈ। ਤੇ ਭੈਣ ਜੀ, ਜਦੋਂ ਦੀ ਮਨਮੀਤ ਘਰੋਂ ਹੋ ਕੇ ਆਈ ਹੈ, ਸਾਡੇ ਘਰ ਦੇ ਕਲੇਸ਼ ਪੈ ਗਿਆ।
ਕਿਉਂ?
ਇਹਨੇ ਸੂਟ ਵਿਖਾ ਕੇ ਆਈ ਉਹਨੂੰ, ਸੀਮਾ ਨੂੰ, ਤੇ ਉਹਨੇ ਕਲੇਸ਼ ਪਾਤਾ ਵੀ ਮੈਨੂੰ ਵੀ ਚਾਹੀਦੇ।
ਅੱਛਾ।
ਲੱਕੀ ਨੂੰ ਹੁਣ ਕਿਹਾ ਸੀ ਤੇ ਉਹ ਕਹਿੰਦਾ ਮੈਂ ਤੇ ਚੱਲਿਆ ਅਜੇ ਕੰਮ ਤੇ। ਤੇ ਹਜੇ ਤੇ ਚਲੋ ਉਹਨੇ ਲਿਆ ਕੇ ਨਹੀਂ ਦਿੱਤਾ, ਇਹਨੇ ਕਲੇਸ਼ ਪਾਇਆ, ਮੈਂ ਵੀ ਸੂਟ ਲੈਣਾ, ਮੈਂ ਵੀ ਸੂਟ ਲੈਣਾ। ਵੀ ਚਲੋ ਮੈਂ ਕਿਹਾ ਉਹ ਆਏਗਾ ਤੇ ਉਹਦੇ ਨਾਲ ਗੱਲ ਕਰ ਲਾਂਗੇ। ਇਹ ਵਿਖਾਈ, ਮੈਂ 9000 ਦੇ ਦੋ ਸੂਟ ਲਿਆਈ ਆ।
ਭੈਣ ਜੀ, ਚਲੋ ਸਹੇਲੀਆਂ ਨੇ, ਭੈਣਾਂ ਨੇ, ਰੀਝ ਚਾਅ ਨਾਲ ਉਹ ਗਈ ਵਿਖਾਣ ਵਾਸਤੇ ਵੀ ਚੱਲ ਮੈਂ ਸੂਟ ਲਿਆਂਦੇ ਨੇ, ਪਰ ਇਹ ਤੇ ਫਿਰ ਸੀਮਾ ਨੂੰ ਸੋਚਣਾ ਚਾਹੀਦਾ ਨਾ, ਉਹਨੂੰ ਨਹੀਂ ਨਾ ਜਿੱਦ ਕਰਨੀ ਚਾਹੀਦੀ, ਉਹ ਆਪਣੇ ਘਰ ਵਾਲੇ ਦੀ ਜੇਬ ਵੇਖੇ।
ਪਰ ਭੈਣ ਜੀ, ਮਨਮੀਤ ਨੂੰ ਵੀ ਸਮਝਾਓ, ਜਦੋਂ ਵੀ ਕੋਈ ਚੀਜ਼ ਲਿਆਂਦੀ, ਨਿੱਕੀ ਨਿੱਕੀ ਚੀਜ਼ ਲਿਆਂਦੀ, ਉਹਨੂੰ ਵਿਖਾਉਣ ਦੀ ਜਾ ਕੇ, ਉਹ ਫਿਰ ਘਰ 'ਚ ਕਲੇਸ਼ ਪਾ ਦਿੰਦੀ। ਉਹ ਸਮਝਦੀ ਨਹੀਂ ਨਾ ਫਿਰ। ਚਲੋ ਇਹ ਤਾਂ ਸਮਝ ਹੋਣੀ ਚਾਹੀਦੀ, ਪਰ ਉਹ ਸਮਝਦੀ ਨਹੀਂ, ਉਹਨੇ ਘਰ 'ਚ ਕਲੇਸ਼ ਪਾਇਆ ਹੋਇਆ ਵਾ। ਮੈਂ ਤੇ ਸਗੋਂ ਉਹਨੂੰ ਇਹ ਸਮਝਾ ਕੇ ਆਈ, ਮੈਂ ਕਿਹਾ ਹੁਣ ਲੱਕੀ ਆਏਗਾ ਤੇ ਚੱਲ ਉਹਦੇ ਨਾਲ ਗੱਲ ਕਰਾਂਗੇ। ਉਹ ਤੇ ਦੁਪਹਿਰੀ ਵਿਚਾਰਾ ਰੋਟੀ ਖਾਣ ਆਇਆ ਤੇ ਉਹਨੇ ਰੋਟੀ ਵੀ ਨਹੀਂ ਖਾਧੀ। ਉਹ ਤੇ ਸਗੋਂ ਮੈਨੂੰ ਐਡੇ ਚਾਅ ਨਾਲ ਕਹਿ ਗਿਆ, ਮੰਮੀ ਅੱਜ ਗੋਭੀ ਆਲੂ ਦੀ ਸਬਜ਼ੀ ਬਣਾਇਓ, ਤੇ ਇਹਨੇ ਆਂਦਿਆਂ ਹੀ ਕਲੇਸ਼ ਪਾਤਾ, ਉਹਨੇ ਤੇ ਵਿਚਾਰੇ ਨੇ ਰੋਟੀ ਵੀ ਨਹੀਂ ਖਾਧੀ।
ਪਰ ਆਂਟੀ, ਮੈਂ ਤੇ ਸਹੇਲੀਆਂ ਭੈਣਾਂ ਵਾਂਗੂ ਚਲੋ ਜਾਂਦੀ ਆ ਚੀਜ਼ ਵਿਖਾਣ ਲਈ, ਪਰ ਮੈਨੂੰ ਇਹ ਥੋੜੀ ਕਹਿ ਕੇ ਆਨੀ ਆ ਕਿ ਤੂੰ ਆਪਣੇ ਘਰ ਚ ਕਲੇਸ਼ ਪਾ।
ਪਰ ਨਹੀਂ, ਉਹਨੂੰ ਨਹੀਂ ਸਮਝ ਹੈਗੀ, ਲਾਈ ਲੱਗ ਹੈਗੀ ਆ, ਉਹ ਮਗਰ ਲੱਗ ਜਾਂਦੀ। ਉਹ ਵੇਖਦੀ ਵੀ ਜੇ ਕਿਸੇ ਦਾ ਮੂੰਹ ਲਾਲ ਤੇ ਮੈਂ ਆਪਣਾ ਚਪੇੜਾ ਮਾਰ ਕੇ ਲਾਲ ਕਰ ਲਾਂ। ਉਹ ਲਾਈ ਲੱਗ ਹੈਗੀ ਆ, ਮਗਰ ਉਹ ਆਪਣਾ ਘਰ ਨਹੀਂ ਵੇਖਦੀ। ਬੰਦੇ ਨੂੰ ਘਰ ਵੇਖ ਕੇ ਪਹਿਲੋਂ ਚੱਲਣਾ ਚਾਹੀਦਾ, ਮੇਰੇ ਬੰਦੇ ਦੀ ਕੀ ਹੈਸੀਅਤ ਆ ਉਸ ਮੁਤਾਬਕ ਚੱਲਣਾ ਚਾਹੀਦਾ, ਨਾ ਕਿ ਕਲੇਸ਼ ਪਾਉਣਾ ਚਾਹੀਦਾ।
ਬਿਲਕੁਲ ਹਾਂ।
ਇਹ ਵਿਖਾਣ ਦੀ ਇਹ ਚਲੀ ਜਾਂਦੀ ਹੈ ਤੇ ਬਸ ਉਹ ਇੰਨੇ ਚ ਕਲੇਸ਼ ਪਾ ਦਿੰਦੀ। ਮੇਰਾ ਮੁੰਡਾ ਭੁੱਖਾ ਗਿਆ, ਹੁਣ ਮੇਰੇ ਤੇ ਦਿਲ ਨੂੰ ਕੁਝ ਹੁੰਦਾ ਨਾ।
ਭੈਣ ਜੀ, ਮਾਵਾਂ ਦੇ ਦਿਲ ਨੂੰ ਤਾਂ ਕੁਛ ਹੁੰਦਾ ਹੀ ਆ, ਜੇ ਬੱਚੇ ਘਰੋਂ ਭੁੱਖੇ ਚਲੇ ਜਾਣ ਤੇ ਮਾਵਾਂ ਦੇ ਤੇ ਦਿਲ ਨੂੰ ਹੌਲ ਪੈਂਦੇ ਆ।
ਉਹ ਤੇ ਹੈਗਾ ਹੀ ਆ ਫਿਰ।
ਆਹੋ, ਤੇ ਪਰ ਚਲੋ ਭੈਣ ਜੀ, ਮੇਰੀ ਗੱਲ ਸੁਣੋ, ਇਹ ਨਿਆਣੀ ਸਿਆਣੀ ਆ ਤੇ ਇਹਨੇ ਗਲਤੀ ਕੀਤੀ ਆ, ਤੇ ਬਾਕੀ ਕੋਈ ਗੱਲ ਨਹੀਂ ਆ, ਤੇ ਤੁਸੀਂ ਟੈਨਸ਼ਨ ਨਾ ਲਓ, ਮੈਂ ਆਪ ਆ ਕੇ ਸੀਮਾ ਨੂੰ ਸਮਝਾਵਾਂਗੀ ਪਿਆਰ ਦੇ ਨਾਲ। ਮੈਨੂੰ ਪਤਾ ਮੇਰੀ ਗੱਲ ਸਮਝ ਜਾਊਗੀ ਸੀਮਾ, ਜੇ ਪਿਆਰ ਨਾਲ ਸਮਝਾਵਾਂਗੇ ਨਾ, ਬੱਚੇ ਨੂੰ ਸਮਝਾਈਏ ਨਾ, ਬੱਚੇ ਸਮਝ ਜਾਂਦੇ ਨੇ। ਚਲੋ ਭੈਣ ਜੀ, ਤੁਸੀਂ ਗੁੱਸਾ ਨਾ ਕਰੋ, ਜਿੱਦਾਂ ਦੀ ਮੇਰੀ ਮਨਮੀਤ ਨੂੰਹ ਉੱਦਾਂ ਦੀ ਮੇਰੀ ਸੀਮਾ ਨੂੰਹ ਆ। ਦੇਖੋ ਚਲੋ ਉਹ ਪਿਆਰ ਨਾਲ ਚੱਲ ਜਾਂਦੀ, ਦੋਵੇਂ ਇਕੱਠੀਆਂ ਪੜ੍ਹਦੀਆਂ ਰਹੀਆਂ ਤੇ ਰੱਬ ਵੱਲੋਂ ਵਿਆਹੀਆਂ ਵੀ ਇੱਕੋ ਗਲੀ 'ਚ ਹੀ ਗਈਆਂ। ਚਲੋ ਉਹ ਚਾਰੀ ਦੇ ਨਾਲ ਚਲੀ ਜਾਂਦੀ ਹੈ ਉਹਨੂੰ ਆਪਣੀ ਚੀਜ਼ ਵਿਖਾਉਣ ਵਾਸਤੇ।
ਹਾਂਜੀ।
ਤੇ ਜੇ ਭੈਣ ਜੀ ਤੁਹਾਨੂੰ ਨਹੀਂ ਚੰਗਾ ਲੱਗਾ ਤੇ ਕੋਈ ਗੱਲ ਨਹੀਂ, ਮਨਮੀਤ ਨੂੰ ਮੈਂ ਸਮਝਾਵਾਂਗੀ, ਅੱਗੋਂ ਤੋਂ ਨਹੀਂ ਜਾਇਆ ਕਰੇਗੀ।
ਨਹੀਂ ਭੈਣ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਜੀ ਸਦਕੇ ਆਵੇ, ਮੈਂ ਇਹ ਥੋੜੀ ਕਹਿੰਦੀ ਆ। ਸਹੇਲੀਆਂ ਹੈਗੀਆਂ, ਚਲੋ ਆਪਸ ਚ ਮਿਲਣ ਵਰਤਨ, ਬਹਿਣ ਖਲੋਣ, ਪਰ ਮੈਂ ਇਹ ਉਹਦੀ ਵੀ ਗਲਤੀ ਕੱਢਦੀ ਵੀ ਚਲੋ ਵੇਖ ਕੇ ਰੀਸ ਨਹੀਂ ਕਰਨੀ ਚਾਹੀਦੀ ਵੀ ਮੈਂ ਵੀ ਉਹੀ ਕੁਛ ਲੈਣਾ, ਮੈਂ ਵੀ ਉਹੀ ਕੁਛ ਲੈਣਾ। ਜਿੰਨੀ ਤੁਹਾਡੀ ਹੈਸੀਅਤ ਤੁਸੀਂ ਉਸ ਮੁਤਾਬਕ ਚੀਜ਼ ਲੈ ਦਿੰਦੇ, ਜਿੰਨੀ ਸਾਡੀ ਅਸੀਂ ਉਸ ਮੁਤਾਬਕ ਚੀਜ਼ ਲੈ ਦਿੰਦੇ। ਬਾਕੀ ਆਵੇ ਜਾਵੇ ਕੋਈ ਗੱਲ ਨਹੀਂ, ਇਹ ਗੱਲ ਨਾ ਕਹੋ ਵੀ ਨਹੀਂ ਆਏ ਕਰੇਗੀ ਅੱਗੋਂ ਤੋਂ।
ਇਹ ਨਹੀਂ ਕੋਈ ਗੱਲ ਹੈਗੀ ਕੋਈ।
ਤੇ ਕੋਈ ਗੱਲ ਨਹੀਂ ਆ, ਮੈਂ ਨਾ ਸ਼ਾਮੀ ਜ਼ਰੂਰ ਆਵਾਂਗੀ ਤੇ ਆ ਕੇ ਨਾ ਮੈਂ ਸੀਮਾ ਨੂੰ ਸਮਝਾਵਾਂਗੀ, ਉਹ ਵੀ ਮੇਰੀ ਧੀ ਆ, ਉਹਨੂੰ ਮੈਂ ਸਾਰਾ ਸਮਝਾਵਾਂਗੀ ਵੀ ਜਿੱਦ ਨਾ ਕਰੇ।
ਹਾਂ ਚਲੋ ਠੀਕ ਆ, ਤੁਸੀਂ ਸਮਝਾ ਕੇ ਵੇਖ ਲਿਓ, ਸਾਡੀ ਕਹੀ ਤੇ ਉਹਨੂੰ ਸਮਝ ਆਈ ਨਹੀਂ, ਤੁਸੀਂ ਵੇਖਿਓ।
ਚਲੋ ਠੀਕ ਆ ਆਂਟੀ, ਬੈਠੋ, ਮੈਂ ਚਾਹ ਬਣਾ।
ਨਹੀਂ ਬੇਟਾ, ਚਾਹ ਦੀ ਨਹੀਂ ਲੋੜ।
ਸੀਮਾ,
ਅਜੇ ਨਹੀਂ ਮੈਂ ਲਿਆਂਦਾ ਸੂਟ।
ਮੈਂ ਸੂਟ ਦੀ ਨਹੀਂ ਗੱਲ ਕਰਨ ਆਈ ਭੈਣਾ, ਤੈਨੂੰ ਸੂਟ ਕਾਹਦੇ ਵਿਖਾ ਕੇ ਤੇ ਤੇਰੀ ਸੱਸ ਤੇ ਮੇਰੇ ਘਰ ਚਲ ਗਈ ਆ।
ਕੀ ਮੰਮਾ ਤੁਹਾਡੇ ਵੱਲ ਪਹੁੰਚ ਗਏ ਆ?
ਆਹੋ, ਇਹ ਆਂਦੀ ਇਹ ਤੁਹਾਡੀ ਨੂੰਹ ਕੀ ਰੋਜ਼ ਦਿਹਾੜੀ ਜਿਹੜੀ ਚੀਜ਼ ਲੈਂਦੀ ਮੇਰੀ ਨੂੰਹ ਨੂੰ ਵਿਖਾਣ ਆ ਜਾਂਦੀ ਆ, ਉਹ ਵੱਖਰਾ ਕਲੇਸ਼ ਪਾ ਕੇ ਬਹਿ ਜਾਂਦੀ ਆ।
ਦੱਸ ਮੈਂ ਕਾਹਦਾ ਕਲੇਸ਼ ਪਾਇਆ ਮਨਮੀਤ, ਪਹਿਲਾਂ ਮੈਨੂੰ ਦੱਸ। ਮੈਨੂੰ ਨਹੀਂ ਚਾਹੀਦਾ ਸੂਟ? ਇਹੋ ਹੀ ਮੈਂ ਸੂਟ ਮੰਗਿਆ, ਇੰਨਾ ਇਹ ਬੋਲੇ ਆ, ਬਾਅਦ ਚ ਪਤਾ ਨਹੀਂ ਮੰਮਾ ਨੇ ਕੀ ਕਿਹਾ ਇਹਨਾਂ ਨੂੰ ਜਾਂ ਇਹਨਾਂ ਨੇ ਮੰਮਾ ਨੂੰ ਕੀ ਕਿਹਾ ਵਾ।
ਪਰ ਇਹ ਥੋੜੀ ਗੱਲ ਸੀ, ਚਲੋ ਜੇ ਮੈਂ ਤੈਨੂੰ ਸਹੇਲੀ ਭੈਣ ਆਪਣੀ ਬਣਾਇਆ, ਤੈਨੂੰ ਵਿਖਾਣ ਆ ਗਈ ਆ ਤੇ ਤੇਰੀ ਸੱਸ ਮੇਰੇ ਘਰ ਜਾ ਕੇ ਮੇਰੀ ਸੱਸ ਨੂੰ ਕਹਿਣ ਦੀ। ਮੇਰੀ ਸੱਸ ਤੇ ਇੰਨੀ ਚੰਗੀ, ਉਹਨੇ ਤੇ ਵਿਚਾਰੀ ਨੇ ਮੈਨੂੰ ਕੁਛ ਕਹਿਣਾ ਨਹੀਂ ਤੇ ਤੇਰੇ ਮਗਰ ਲਾ ਕੇ ਮੈਨੂੰ ਵੀ ਲੱਗਦਾ ਚੀਜ਼ ਨਹੀਂ ਮਿਲਿਆ ਕਰਨੀ।
ਇਹ ਤਾਂ ਹੁਣ ਇਹਨਾਂ ਦੀ ਸਮਝ ਚਾਹੀਦੀ ਹੈ ਨਾ ਵੀ ਇਹ ਤੁਹਾਡੇ ਘਰ ਕੀ ਕਰਨ ਗਏ ਆ।
ਆਹੋ, ਕੀ ਪਤਾ ਇਹ ਮੇਰਾ ਲੱਕੀ ਵੀ ਭੁੱਖਾ ਚਲਾ ਗਿਆ, ਸੀਮਾ ਨੇ ਕਲੇਸ਼ ਪਾਇਆ ਵਾ, ਇਹ ਉਹ ਰੋਟੀ ਵੀ ਨਹੀਂ ਖਾ ਕੇ ਗਿਆ ਤੇ ਉਹ ਮੂੰਹ ਫੁਲਾ ਕੇ ਬੈਠੀ ਪਈ ਆ।
ਮੂੰਹਾਂ ਤੇ ਮੈਂ ਆਪਣੀ ਆਪੇ ਫਲਾਉਣਾ ਵਾ।
ਹੂੰ।
ਇੱਕ ਸੂਟ ਮੰਗਿਆ ਹੀ ਤੇ ਇੰਨੀਆਂ ਇੰਨੀਆਂ ਗੱਲਾਂ ਸੁਣੀਆਂ, ਪੁਰਾਣਾ ਪਾਲਾ ਮਾਸੀ ਦੇ ਮੁੰਡੇ ਦੇ ਵਿਆਹ 'ਚ ਬਣਾਇਆ ਵਾ। ਉਹਦਾ ਤੇ ਮਨਮੀਤ ਨੇ ਸੋਚਿਆ ਨਾ ਵੀ ਮੈਂ ਵੀ ਬਣਾਵਾਂ। ਮੈਂ ਕਿਹਾ ਉਹਨਾਂ ਨੇ ਕਾਹਦਾ ਬਣਾਉਣਾ
ਮੇਰਾ ਕਿਹੜਾ ਤੁਹਾਡੇ ਘਰ ਕੋਈ ਰਿਸ਼ਤਾ ਸੀ ਜਿਹੜਾ ਮੈਂ ਤੁਹਾਡੇ ਵਿਆਹਾਂ ਤੇ ਸੂਟ।
ਆਪ ਤੁਸੀਂ ਕਿਹੜਾ ਵਿਆਹ ਜਾਣਾ ਸੀ ਆਹ ਤੇ ਮੈਂ ਕਿਹਾ ਦਿਨ ਤਿਉਹਾਰ ਹੈ ਤਾਂ ਹਾਂ ਜਾਂ ਵੀ ਉਹ ਸੂਟ ਬਣਾਉਣ ਲੱਗੀ, ਤੂੰ ਕਿਉਂ ਬਣਾਉਣਾ ਵਾ?
ਆਹੋ,
ਦੱਸ ਤੁਸੀਂ ਇਕੱਲਿਆਂ ਨੇ ਥੋੜੀ ਬਣਾਉਣਾ ਵਾ, ਆ ਜਿੰਨੀਆਂ ਨੇ ਵਰਤ ਰੱਖਣੇ ਆ ਸਾਰਿਆਂ ਨੇ ਬਣਾਉਣੇ ਆ।
ਸਾਰੀਆਂ ਹੀ ਬਣਾਉਂਦੀਆਂ ਵਾ, ਇਹ ਚ ਕਿਹੜੀ ਗੱਲ ਆ।
ਤੇ ਇੱਕ ਮੈਂ ਹੀ ਹੋਣੀ ਆ ਪਾਗਲ ਜਿਹੜੀ ਉਹੀ ਪੁਰਾਣਾ ਪਾ ਕੇ ਤੇ ਵਰਤ।
ਹਾਂ, ਅੱਜ ਕੱਲ ਤੇ ਕੁੜੀਆਂ ਇਹ ਕਰਦੀਆਂ ਕਿ ਜਿਹੜੀਆਂ ਨਹੀਂ ਵੀ ਵਰਤ ਰੱਖਦੀਆਂ ਉਹ ਵੀ ਸੱਜ ਫੱਬ ਕੇ ਬਹਿੰਦੀਆਂ ਨੇ ਸੋਹਣਾ ਸੋਹਣਾ ਤਿਆਰ ਹੋ ਕੇ, ਕਈ ਤੇ ਫੇਰ ਰੱਖਦੀਆਂ ਵਾ।
ਪਤਾ ਕੀ, ਮੇਰੀ ਗੱਲ ਸੁਣ, ਇਹਨਾਂ ਦੀਆਂ ਸੱਸਾਂ ਦੀਆਂ ਜਿਹੜੀਆਂ ਗੱਲਾਂ ਆ ਨਾ, ਇਹ ਉਹਦੀਆਂ ਉਹੀ ਰਹਿਣੀਆਂ ਵਾ। ਇਹ ਮੁੰਡਿਆਂ ਨੂੰ ਪਤਾ ਕੀ ਕਹਿੰਦੀਆਂ ਵਾ?
ਪਰ ਮੈਨੂੰ
ਆਪਾਂ ਤੇ ਆਪਣੇ ਜ਼ਮਾਨੇ 'ਚ ਉਹੀ ਸੂਟ ਪਾਉਂਦੇ ਆ, ਇੱਕੋ ਹੀ ਸੂਟ ਵਰਤ ਤੇ ਰੱਖਿਆ ਈ, ਬਸ ਉਹੀ ਪਾਈਦਾ ਹੁੰਦਾ ਈ।
ਹੂੰ
ਅੱਜ ਕੱਲ ਤੇ ਇਹਨਾਂ ਦੇ ਤੇ ਫੈਸ਼ਨ ਹੀ ਨਹੀਂ ਮੁੱਕਦੇ ਆ। ਪਹਿਲਾਂ ਫੇਸ਼ੀਅਲਾਂ ਕਰਾ ਲੈਂਦੀਆਂ ਜੇ, ਬਲੀਚ ਕਰਾਉਣੀ ਜੇ, ਫਿਰ ਇਹਨਾਂ ਨੇ ਆਪ ਮਹਿੰਦੀ ਲਵਾਉਣੀ।
ਨਹੀਂ ਤੇ ਹੋਰ ਇਹਨਾਂ ਨੇ ਬੁੱਢੇ ਬਾਰੇ ਕਰਾਉਣੀਆਂ ਨੇ, ਅਸੀਂ ਨਹੀਂ ਕਰਾਉਣੀਆਂ, ਹੋਰ ਕਿਹਨਾਂ ਨੇ ਕਰਾਉਣੀਆਂ?
ਟਾਈਮ ਟਾਈਮ ਨਾਲ ਬਦਲਣਾ ਪੈਂਦਾ ਵਾ।
ਸਾਰਾ ਕੁਝ ਬਦਲਣਾ ਪੈਂਦਾ।
ਇਹ ਨਹੀਂ ਨਾ ਸੋਚਦੇ ਵੀ ਇਹ ਟਾਈਮ ਟਾਈਮ ਨਾਲ ਬਦਲਣ ਦੀਆਂ ਵਾ। ਇਹ ਆ ਵੀ ਆਪਾਂ ਆਪਣਾ ਰਿਵਾਜ ਹੀ ਨੂੰਹਾਂ ਤੇ ਜਾਰੂ ਰੱਖਣਾ ਵਾ।
ਮੈਨੂੰ ਹੁਣ ਤੂੰ ਇੰਨੀ ਗੱਲ ਦਾ ਜਵਾਬ ਦੇ ਦੇ ਵੀ ਤੈਨੂੰ, ਮੈਨੂੰ ਨਹੀਂ ਲੱਗਦਾ ਕਿ ਤੈਨੂੰ ਸੂਟ ਲਿਆ ਕੇ ਦੇਣਗੇ। ਜਿੱਦਾਂ ਝੱਟ ਤੇਰੀ ਸੱਸ ਮੇਰੀ ਸੱਸ ਨੂੰ ਕਹਿਣ ਚੱਲ ਗਈ, ਤੈਨੂੰ ਸੂਟ ਮਿਲਣਾ ਕਿ ਨਹੀਂ ਮਿਲਣਾ? ਮੈਂ ਆਪਣੇ ਸੂਟ ਸੀਨੇ ਦੇ ਆਣੇ, ਇਹ ਨਾ ਹੋਵੇ ਤੇਰੇ ਵਰਗੀ ਨੇ ਤੇ ਪੁਰਾਣਾ ਪਾ ਲੈਣਾ ਤੇ ਮੇਰੀ ਸੱਸ ਮੇਰੇ ਕੇ ਮੈਨੂੰ ਸਿਪਣ ਤੇ ਮੈਨੂੰ ਵੀ ਪੁਰਾਣਾ ਹੀ ਪਾਣਾ ਪਵੇ।
ਆਹੋ ਸਹੀ ਗੱਲ ਈ।
ਆਹੋ,
ਜਾ ਤੂੰ ਆਪਣਾ ਸਵਾਲ ਆ, ਮੈਨੂੰ ਕੀ ਪਤਾ ਮਿਲਣਾ ਕਿ ਨਹੀਂ ਮਿਲਣਾ।
ਪਰ ਮੈਨੂੰ ਜੇ ਤੇਰੀ ਸੱਸ ਏਦਾਂ ਮੇਰੇ ਘਰ ਲਾਂਭਾ ਦੇਣ ਗਈ ਨਾ ਦੋਹਰੇ, ਤੇ ਮੈਂ ਨਹੀਂ ਆਇਆ ਕਰਨਾ ਭੈਣਾ ਤੇਰੇ ਘਰ।
ਲੈ ਤੇ ਆਪਾਂ ਗਲੀ 'ਚ ਇੱਕੋ ਜਿਹੀ ਹੈਗੀਆਂ, ਮੈਂ ਹੁਣ ਕਿਹਨੂੰ ਬੁਲਾਉਣਾ?
ਹਾਂ,
ਹੁਣ ਮੈਂ ਆਂਟੀਆਂ ਦੇ ਨਾਲ ਸਹੇਲੀਆਂ ਪਾ ਪਾ ਕੇ ਬੈਠਾਂ।
ਨਹੀਂ, ਮੇਰੀ ਮੰਮੀ ਨੇ ਤਾਂ ਸਗੋਂ ਇੰਨੀ ਗੱਲ ਕਹੀ ਆ ਕਿ ਚਲੋ ਇਕੱਠੀਆਂ ਪੜ੍ਹੀਆਂ ਲਿਖੀਆਂ ਇੱਕੋ ਘਰ ਵੀ ਲਾਗੇ ਲਾਗੇ ਵਿਆਹੀਆਂ ਗਈਆਂ, ਪਰ ਮੈਨੂੰ ਇਹ ਬੜੀ ਫੀਲ ਹੋਈ ਕਿ ਮਗਰੇ ਆਂਟੀ ਚਲ ਗਏ ਲਾਂਭਾ ਦੇਣ।
ਮੰਮੀ ਨੂੰ ਨਹੀਂ ਨਾ ਜਾਣਾ ਚਾਹੀਦਾ।
ਹਾਂ।
ਕੋਈ ਨਹੀਂ, ਮੈਂ ਕਿਹਾ ਤੇ ਹੈ ਵਾ, ਹੁਣ ਚੱਲ ਗਈ, ਪਤਾ ਨਹੀਂ ਹੁਣ ਲਿਆਉਂਦੇ ਕਿ ਨਹੀਂ ਸੂਟ, ਦਿੰਦੇ ਕਿ ਨਹੀਂ ਦਿੰਦੇ ਸਵਾ ਕੇ।
ਮੈਨੂੰ ਨਹੀਂ ਲੱਗਦਾ ਲਿਆ ਕੇ ਦੇਣਗੇ।
ਨਹੀਂ ਤੇ ਉਹੀ ਕੱਢਣਾ ਪੈਣਾ ਵਾ, ਉਹ ਮਾਸੀ ਦੇ ਮੁੰਡੇ ਵਾਲਾ ਜਿਹੜਾ ਪਾਇਆ ਸੀ, ਹੁਣ ਤੇਰਾ ਭੈੜਾ ਜਿਹਾ, ਉਹ ਤੇ ਮੈਨੂੰ ਉਹਦਾ ਰੰਗ ਵੀ ਨਹੀਂ ਪਸੰਦ ਆਇਆ ਤੇ ਜਲਦੀ ਜਲਦੀ ਵਿੱਚ ਉਹੀ ਮੈਂ ਸਵਾ ਕੇ ਤੇ ਪਾ ਕੇ ਲੈ ਵਿਆਹ ਵੇਖ ਆਈ।
ਹਾਂ। ਤੂੰ ਵੀ ਥੋੜਾ ਕੁ ਟਾਈਮ ਮੂੰਹ ਬਣਾ ਕੇ ਬੈਠਿਆ ਕਰ, ਇੰਨੀ ਭੋਲੀ ਨਾ ਬਣ ਜਿਆ ਕਰ, ਇਹਨਾਂ ਦੀਆਂ ਗੱਲਾਂ 'ਚ ਨਾ ਆ ਜਿਆ ਕਰ। ਦੋ ਆ ਨਾ ਕਰਿਆ ਕਰ, ਪਿਆ ਰਹਿਣ ਦਿਆ ਕਰ, ਖਲਾਰਾ ਉੱਥੇ ਪਿਆ ਰਹਿਣ ਦਿਆ ਕਰ, ਆਪੇ ਪਤਾ ਲੱਗ ਵੀ ਇਹਨੂੰ ਕਿਸੇ ਗੱਲ ਤੋਂ ਗੁੱਸਾ ਲੱਗਾ।
ਸਾਰਾ ਦਿਨ ਕੰਮ ਕਰਦੇ ਰਹੋ, ਆਪਣੇ ਚਾਅ ਹੀ ਨਾ ਪੂਰੇ ਕਰੋ।
ਨਾਲੇ ਮੇਰੀ ਗੱਲ ਸੁਣ, ਮੂੰਹ ਮਾਂ ਬਣਾ ਕੇ ਤੇ ਬੈਠੀ ਰਿਹਾ ਕਰ। ਪਤਾ ਕੀ ਗੱਲ ਆ, ਜੇ ਮੂੰਹ ਬਣਾ ਕੇ ਬੈਠੇਂਗੀ ਆਪੇ ਇਹਨਾਂ ਨੂੰ ਕਦਰ ਹੋਊਗੀ ਵੀ ਇਹ ਕਿਸੇ ਗੱਲੋਂ ਰੁੱਸੀ ਆ, ਨਹੀਂ ਤੇ ਇਹਨਾਂ ਨੂੰ ਤੇ ਫ੍ਰੀ ਦੀ ਕੰਮ ਵਾਲੀ ਮਿਲੀ ਓ। ਵੀ ਸਵੇਰੇ ਉੱਠਿਆ, ਖਵਾਤੀਆਂ ਪਰੌਂਠੀਆਂ, ਨਾਸ਼ਤਾ ਬਣਾਤਾ, ਦੁਪਹਿਰ ਦਾ ਕਰ ਲਿਆ, ਰਾਤ ਦਾ ਕਰ ਲਿਆ। ਤੇ ਕੀ ਗੱਲ, ਤੇਰੇ ਘਰ ਵਾਲੇ ਨੂੰ ਮਾਸਾ ਨਹੀਂ ਪਤਾ? ਤੂੰ ਤੇ ਓਦਾਂ ਕਹਿੰਦੀ ਮੇਰਾ ਘਰ ਵਾਲਾ ਏਦਾਂ, ਮੇਰਾ ਏਦਾਂ। ਮੈਨੂੰ ਤਾਂ ਲੱਗਦਾ ਸਿਰੇ ਦਾ ਕੰਜੂਸ ਆ ਤੇਰਾ ਘਰ ਵਾਲਾ, ਜਿਹੜਾ ਹੁਣ ਹੀ ਨਹੀਂ ਦਿਨ ਤਿਉਹਾਰ ਵੇਖਣ ਦਿਆ ਕਿ ਦਿਨ ਤਿਉਹਾਰ ਜੇ ਆਪਣੀ ਜਨਾਨੀ ਨੂੰ ਨਹੀਂ ਪੁੱਛਿਆ ਗਿੱਛਿਆ ਤੇ ਮਗਰੋਂ ਕੀ ਕਰਦਾ ਹੋਊਗਾ ਉਹ।
ਮੈਂ ਸਗੋਂ ਪਰਦੇ ਪਾਉਣੀ ਇਹਨਾਂ ਦੇ ਵੀ ਨਾ ਇਹ ਤੇ ਸਗੋਂ ਮੇਰੇ ਸਾਰੇ ਚਾਅ ਪੂਰੇ ਕਰਦੇ, ਆਪੇ ਹੁਣ ਪਤਾ ਲੱਗਣਾ ਹੀ ਹੈ ਸਾਰਿਆਂ ਨੂੰ।
ਪਰਦੇ ਕਿ ਉਹ ਸਾਫ਼-ਸਾਫ਼ ਦਿਖਣ ਦੇ ਆ, ਤੇਰੇ ਮੂੰਹੋਂ ਹੀ ਮੈਨੂੰ ਸੁਣਨ ਨੂੰ ਮਿਲਣ ਦੇ ਆ, ਤੇ ਸਿਰੇ ਦਾ ਕੰਜੂਸ ਆ, ਨਾ ਉਹ ਆਪ ਚੱਜ ਸਵਾਦ ਦਾ ਪਾਉਂਦਾ ਕੱਪੜਾ ਤੇ ਨਾ ਤੈਨੂੰ ਪਵਾ ਕੇ ਦਿੰਦਾ। ਆਹ।
ਕੀ ਕਰਾਂ, ਮੈਨੂੰ ਨਹੀਂ ਉਹ ਸਮਝ ਆਉਂਦੀ ਹੈਗੀ ਵੀ ਸੂਟ ਮਿਲਣਾ ਕਿ ਨਹੀਂ ਮਿਲਣਾ ਹੈਗਾ। ਹੋਰ
ਮੈਨੂੰ ਤਾਂ ਲੱਗਦਾ ਤੈਨੂੰ ਕੰਮ ਵਾਲੀ ਬਣਾ ਕੇ ਰੱਖਿਆ, ਕੰਮ ਕਰ ਲਿਆ, ਕੱਪੜੇ ਲੀੜੇ ਅਗਲਿਆਂ ਨੂੰ ਧੋ ਬਣਾ ਕੇ ਪ੍ਰੈਸ ਕਰਕੇ ਦੇ ਦਿੱਤੇ ਆ, ਬਸ ਇਹੋ ਜੋਗੇ।
ਮੈਂ ਤੇ ਮਨਮੀਤ ਤੈਨੂੰ ਕਹਿੰਨੀ ਆ, ਜਾ ਤੂੰ ਸੂਟ ਸਵਾ ਲਾ, ਮੈਨੂੰ ਨਹੀਂ ਆਣੇ।
ਮੈਂ ਤੇ ਫਿਰ ਸਵਾਉਣੇ, ਹੁਣ ਮੈਂ ਤੇਰੇ ਵੱਲ ਥੋੜੀ ਵੇਖਣਾ, ਮੇਰੇ ਘਰ ਵਾਲੇ ਨੇ ਤਾਂ ਹੁਣ ਮੈਨੂੰ ਦਿੱਤੇ ਪੈਸੇ, ਮੈਂ ਲੈ ਆਂਦੇ ਆ ਸੋਹਣੇ ਬੜੇ ਸੂਟ।
ਮੈਨੂੰ ਤਾਂ ਕਹਿਣ ਨੂੰ ਇਹ ਵੀ ਸੁਣਨ ਨੂੰ ਹੁਣ ਮਿਲਣਾ ਹੀ ਸੂਟ ਵਾਲਾ ਤਾਂ ਸਿਆਪਾ ਪਿਆ ਹੀ। ਹੁਣ ਮੈਨੂੰ ਇਹ ਵੀ ਕਹਿਣਾ ਜਿਹੜੀਆਂ ਚੂੜੀਆਂ ਪੀਂਦੀਆਂ ਐਂਗਲ ਭਰੇ ਹੀ ਉਹਨਾਂ ਚੋਂ ਕੱਢ ਕੇ ਪਾ ਲਾ।
ਹੂੰ।
ਵਾਧੂ ਲਿਪਸਟਿਕਾਂ ਦੇ ਕੋ ਪਈਆਂ ਹੀ, ਵਾਧੂ ਦੇ ਕੋ ਟੋਕਰੀ ਭਰੀ ਉਹ ਬਿੰਦੀਆਂ ਦੀ।
ਪਹਿਲੀ ਮੇਰੀ ਮੇਰੀ ਗੱਲ ਸੁਣ, ਇਸ ਗੱਲੋਂ ਮੇਰੀ ਸੱਸ ਬੜੀ ਚੰਗੀ, ਜਦੋਂ ਬਾਜ਼ਾਰ ਜਾਵੇ ਨਾ ਆਪਣੇ ਵਾਸਤੇ ਬਾਅਦ ਚ ਚੀਜ਼ ਲੈਂਦੀ, ਮੇਰੇ ਵਾਸਤੇ ਪਹਿਲਾਂ ਲੈ ਕੇ ਆਂਦੀ। ਮੈਨੂੰ ਤਾਂ ਲੱਗਦਾ ਤੇਰੀ ਸੱਸ ਨੂੰ ਵੀ ਨੀ ਚਾਅ ਹੈਗਾ ਕਿ ਨਵੇਂ ਵੰਨ ਸਵੰਨੇ ਸੂਟ ਪਾਵੇ। ਜੇ ਹੁੰਦਾ ਚਾਅ ਨਾ ਤਾਂ ਸਾਡੇ ਘਰ ਨਾ ਜਾਂਦੀ ਮੇਰੀ ਸੱਸ ਨੂੰ ਲਾਂਭਾ ਦੇਣ।
ਤੁਹਾਨੂੰ ਕੀ ਕਹਿੰਦੀ ਵੀ ਕਿਉਂ ਲਾਂਦੀ ਤੂੰ ਸੂਟ ਵਿਖਾਉਣਾ?
ਹਾਂ, ਕਹਿੰਦੀ ਇੰਨਾ ਕਲੇਸ਼ ਪਾ ਕੇ ਬੈਠੀ ਆ, ਹੈਂ ਮੂੰਹ ਵੱਟ ਕੇ ਬਹਿ ਗਈ ਆ। ਸਵੇਰੇ ਲੱਕੀ ਨੂੰ ਪਹਿਲਾਂ ਕਲਪਾ ਕੇ ਭੇਜਿਆ ਜੇ, ਹੁਣ ਲੱਕੀ ਰੋਟੀ ਖਾਣ ਆਇਆ ਤਾਂ ਲੱਕੀ ਨੂੰ ਬਿਨਾਂ ਰੋਟੀ ਤੋਂ ਜਾਣਾ ਪਿਆ, ਸੂਟ ਦਾ ਸਿਆਪਾ ਪਾਇਆ ਆਂਦੀ ਉਹਨੇ।
ਰੋਟੀ ਤੇ ਮੈਂ ਜਿਵੇਂ ਬਣਾਈ ਨਹੀਂ, ਮੈਂ ਤਾਂ ਰੋਟੀ ਬਣਾਈ ਵੀ ਰੋਟੀ ਖਾ ਲਓ ਤੇ ਮੈਨੂੰ ਪੈਸੇ ਦਿਓ ਤੇ ਚਲ ਮੈਂ ਜਾ ਕੇ ਸੂਟ ਲੈ ਆਵਾਂ।
ਹੂੰ। ਨਹੀਂ, ਉਹਨੂੰ ਪੁੱਤ ਵਰੀ ਇੱਥੇ ਕਲੇਜੇ 'ਚ ਕੁਛ ਹੁੰਦਾ, ਨੌ ਵਰੀ ਨਹੀਂ ਹੁੰਦਾ। ਦਿਨ ਤਿਉਹਾਰ ਆਇਆ ਜੇ ਨੌ ਧੀ ਵੀ ਸੱਜੇ ਫੱਬੇ ਤੇ ਲੋਕਾਂ ਨੇ ਇਹਨਾਂ ਨੂੰ ਸੋਭਾ ਦੇਣੀ ਆ ਕਿ ਫਲਾਣੇ ਦੀ ਨੌ ਕਿੱਡੀ ਸੋਹਣੀ ਲੱਗਣ ਡਈ ਆ। ਇਹ ਤੇ ਆਂਦੇ ਪੁਰਾਣੇ ਸੂਟ ਪਾਓ। ਮੇਰੀ ਸੱਸ ਤੇ ਕਦੀ ਵੀ ਨਾ ਏਦਾਂ ਕਵੇ ਕਿ ਤੂੰ ਪੁਰਾਣੇ ਸੂਟ ਪਾ।
ਕੀ ਕਰਾਂ ਮੈਂ ਫਿਰ?
ਨੀ ਸ਼ਦੈਣੇ, ਜ਼ਿੰਦਗੀ ਕੱਟੀ ਦੀ ਨਹੀਂ ਹੁੰਦੀ, ਜ਼ਿੰਦਗੀ ਜੀ ਦੀ ਹੁੰਦੀ ਆ। ਤੇ ਇਹ ਵੀ ਆਪਣੇ ਹੱਥ ਵੱਸ ਹੁੰਦਾ ਕਿਵੇਂ ਜੀਣੀ ਆ, ਠੀਕ ਹੈ? ਨਹੀਂ ਅਗਲਿਆਂ ਨੇ ਇਹ ਨੀ ਕਿ ਜੇ ਕੱਪੜੇ ਦਿੱਤੇ, ਜਿਹੋ ਜਿਹਾ ਸਵਾਤਾ ਉਹੋ ਜਿਹਾ ਪਾ ਲਿਆ, ਰੋਬ ਨਾਲ ਚੀਜ਼ ਮੰਗੀ ਦੀ ਹੁੰਦੀ ਹੈ। ਜਿਵੇਂ ਵੇਖ ਮੈਂ ਵੰਨ ਸਵੰਨਾ ਪਾਉਣੀ ਹੰਡਾਉਂਦੀ।
ਮੈਨੂੰ ਲੱਭਣ ਦਿਆ ਵਾ ਤੂੰ ਜ਼ਿੰਦਗੀ ਜੀਣੀ, ਮੈਂ ਕੱਟਣ ਨਹੀਂ, ਮੈਂ ਤੇ ਕਹਿਣ ਨਹੀਂ, ਮੈਂ ਤੇ ਕੱਟਣੀ ਹੈ ਜ਼ਿੰਦਗੀ, ਹੁਣ ਕੱਟਣੀ ਪੈਣੀ ਆ।
ਆ ਨਾ ਨਾ, ਭਾਜੀ ਆਉਂਦੇ ਨੂੰ ਸਮਝਾਇਆ ਕਰ ਥੋੜਾ ਜਿਹਾ।
ਭਾਜੀ ਸਮਝਣ ਤੇ ਮੈਂ ਕਹਿੰਦੀ ਦੁਨੀਆ ਨਾ ਤਰ ਜੇ, ਭਾਜੀ ਨੇ ਨਹੀਂ ਸਮਝਣਾ ਹੈਗਾ। ਭਾਜੀ ਨੇ ਜੇ ਨਾ ਕਰ ਦਿੱਤੀ ਨਾ, ਹੁਣ ਨਾ ਹੀ ਰਹਿਣੀ ਉਹ, ਇਹ ਨਹੀਂ ਉਹ ਹਾਂ ਹੋਣੀ ਹੈਗੀ।
ਮੈਨੂੰ ਤਾਂ ਵਿੱਚ ਤੇਰੀ ਵੀ ਗਲਤੀ ਲੱਗਦੀ ਜਿਹੜੀ ਤੂੰ ਝੱਟ ਉਹਨਾਂ ਦੀਆਂ ਗੱਲਾਂ 'ਚ ਆ ਜਾਂਦੀ ਆ।
ਮੇਰੇ ਥਾਂ ਤੇ ਤੂੰ ਹੋਏ ਨਾ ਤੇ ਤੈਨੂੰ ਪਤਾ ਲੱਗ ਜੇ।
ਨਾ, ਮੈਂ ਤੇ ਤੀਰ ਵਾਂਗੂ ਸਿੱਧੇ ਕੀਤੇ ਹੁਣ ਅੱਗੇ ਲਾ ਕੇ। ਮੈਂ ਤਾਂ ਕਦੀ ਵੀ ਨਾ ਕਿਸੇ ਦੀ ਏਦਾਂ ਸੁਣਾ ਪੁਰਾਣੇ ਪਾਓ ਤੇ ਫਲਾਣੇ ਦੇ ਵਿਆਹ ਵਾਲੇ ਪਾ ਲਓ। ਮੈਂ ਨੀ ਰਿਪੀਟ ਕਰਦੀ ਹੁੰਦੀ ਸੂਟ, ਮੈਂ ਨਵੇਂ ਨਵੇਂ ਸਵਾਉਣੀ ਹੁੰਦੀ ਆ।
ਚੱਲ ਵੇਖਨੀ ਆ, ਹੈਗਾ ਹੀ ਆ ਅਜੇ ਹਫਤਾ, ਕੀ ਕਰਦੇ।
ਹਾਂ ਚੱਲ ਠੀਕ ਆ, ਮੈਂ ਤੇ ਆਈ ਹਾਂ, ਮੈਂ ਪੁੱਛ ਜਾਵਾਂ ਵੀ ਜੇ ਤੇ ਤੈਨੂੰ ਸੂਟ ਮੈਨੂੰ ਨਹੀਂ ਲੱਗਦਾ ਮਿਲੇਗਾ ਤੇ ਤੇਰੇ ਮਗਰ ਮੈਨੂੰ ਨਾ ਕਿਤੇ ਪੁਰਾਣਾ ਹੀ ਪਾਣਾ ਪੈ ਜਾਵੇ। ਬੁਟੀਕ ਵਾਲੀਆਂ ਨੇ ਸੀਨ ਲੱਗਿਆ ਨਾ ਵੀ ਕਿੰਨੇ ਦਿਨ ਲਾ ਦੇਣੇ ਹੁੰਦੇ ਆ, ਤੇ ਦਿਨ ਰਹਿ ਕਿਹੜੇ ਗਏ ਨਾਲੇ ਵਿੱਚ।
ਨਹੀਂ ਸਵਾਲਾ ਤੂੰ, ਮੈਂ ਤੇ ਕੋਈ ਨਹੀਂ ਹੁਣ ਪੁਰਾਣਾ ਹੀ ਪਾਉਣਾ ਵਾ, ਕੀ ਕਰਾਂ।
ਹਾਂ ਚਲੋ ਚੰਗਾ।
ਸਹੀ ਗੱਲ ਆ। ਮਨਮੀਤ ਗੱਲ ਸੁਣੀ ਮੇਰੀ ਇੱਕ ਮਿੰਟ, ਇੱਕ ਕੰਮ ਕਰ ਹਾਂ ਮੇਰੀ ਭੈਣ, ਤੂੰ ਦੋ ਸੂਟ ਲਿਆਂਦੇ ਆ ਨਾ, ਉਹਨਾਂ ਵਿੱਚ ਇੱਕ ਸੂਟ ਮੈਨੂੰ ਦੇ ਦੇ, ਥੋੜੇ ਥੋੜੇ ਕਰਕੇ ਮੈਂ ਤੈਨੂੰ ਪੈਸੇ ਦੇ ਦਾਂਗੀ।
ਹਾਂ ਹੂੰ ਅੱਛਾ, ਵਾਹ ਜੀ ਵਾਹ, ਬੜੀ ਸਿਆਣੀ ਆ। ਆਪਣੇ ਘਰ ਨੂੰ ਫੇਰ ਬੜੀ ਸਿਆਣੀ ਨਿਕਲਣ ਨੀ। ਤੂੰ ਆਨੀ ਕਿ ਮੇਰੇ ਘਰ ਵਾਲੇ ਦਾ ਨਾ ਖਰਚਾ ਹੋਵੇ, ਮੈਨੂੰ ਕੀ ਲੋੜ ਪਈ ਤੈਨੂੰ ਸੂਟ ਦੇਣ ਦੀ? ਮੈਂ ਤੇ ਉਦੋਂ ਦੋਵੇਂ ਨਵੇਂ ਸਵਾ ਕੇ ਪਾਉਣੇ ਆ, ਤੇ ਤੂੰ ਰਹਿ ਭੈਣ ਪੁਰਾਣੇ ਸੂਟਾਂ ਜੋਗੀ, ਤੂੰ ਉਹਨਾਂ 'ਚ ਹੀ ਬੜੀ ਸੱਜਣਾ ਫੱਬਣਾ ਵਾ। ਇਹ ਨਾ ਸੋਚ ਕਿ ਮਨਮੀਤ ਤੈਨੂੰ ਸੂਟ ਦੇ ਜੂਗੀ।
ਦੱਸ ਜੇ ਦੇ ਦਿੰਦੀ ਇੱਕ ਸੂਟ ਤੇ ਮੈਂ ਵੀ ਸਵਾ ਲੈਂਦੀ, ਜਦੋਂ ਤੱਕ ਉਹਨਾਂ ਨੇ ਪੈਸੇ ਦੇਣੇ ਮੈਂ ਥੋੜੇ ਥੋੜੇ ਕਰਕੇ ਦੇ ਦੇਣੇ। ਮੈਂ ਕਿਹਾ ਚੱਲ ਇਕੱਠੀਆਂ ਜਾ ਕੇ ਦੇ ਆਉਂਦੀ ਹਾਂ, ਇਹ ਵੀ ਨਹੀਂ ਮੰਨੀ ਹੈਗੀ। ਇਹਨੇ ਵੀ ਬੜੀ ਚਲਾਕ ਹੈ, ਇਹਨੇ ਸਵੇਰੇ ਵੀ ਨਵਾਂ ਪਾਉਣਾ ਤੇ ਸ਼ਾਮੀ ਵੀ ਨਵਾਂ ਪਾਉਣਾ, ਮੈਨੂੰ ਸਾੜਨਾ ਹੀ ਫੜ ਕੇ ਇਹਨੇ।
ਕਿੱਡੀ ਚਤਰ ਆ। ਆਹੋ, ਆਪਣੇ ਘਰ ਵਾਲੇ ਦੇ ਪੈਸੇ ਨਾ ਖਰਚਾਵੇ ਤੇ ਮੈਨੂੰ ਕਹਿੰਦੀ ਇੱਕ ਸੂਟ ਦੇ ਦੇ ਮੈਂ ਪਾ ਲਵਾਂ ਇੱਕ ਬਣਾ ਕੇ। ਕਦੀ ਵੀ ਨਾ ਦੇਵਾਂ ਤੈਨੂੰ ਸੂਟ, ਮੈਂ ਕਾਹਤੋਂ ਦੇਵਾਂ ਸੂਟ?
ਲੈ ਕੁਛ ਬਣਾਇਆ ਹੀ ਨਹੀਂ ਅੱਜ ਤੇ। ਲੱਕੀ ਨੂੰ ਹੀ ਜਿਹੜੀ ਰੋਟੀ ਨਹੀਂ ਖਾ ਕੇ ਗਿਆ, ਉਹੀ ਸਬਜ਼ੀ ਪਈ, ਹੋਰ ਤੇ ਗੋਭੀ ਜਿਹੜੀ ਮੈਂ ਬਣਾਈ ਖਤਮ ਵੀ ਹੋ ਗਈ। ਬੈਠੀ ਹੋਣੀ ਅੰਦਰ ਰੁੱਸ ਬੁੱਸ ਕੇ। ਸੀਮਾ, ਕੀ ਗੱਲ ਐ, ਏਦਾਂ ਹੀ ਮੂੰਹ ਬਣਾ ਕੇ ਰੱਖਣਾ ਵਾ? ਉੱਠ ਕੇ ਕੋਈ ਵੇਖਣਾ ਨਹੀਂ? ਸ਼ਾਮ ਦਾ ਟਾਈਮ ਹੋ ਗਿਆ, ਕੋਈ ਰੋਟੀ ਪਾਣੀ ਦਾ ਕਰਨਾ ਨਹੀਂ? ਰਸੋਈ 'ਚ ਵੇਖਣਾ ਸੀ। ਮੈਂ ਤੇ ਇੱਥੇ ਗਈ ਤੇਰੀ ਆਂਟੀ ਵੱਲ, ਸਿਮਰਨ ਘਰ, ਤੇ ਮੈਂ ਆਈ, ਮੈਂ ਕਿਹਾ ਵੇਖਾਂ ਇਹਨੇ ਕੁਛ ਕੀ। ਮੈਂ ਰਸੋਈ 'ਚ ਵੇਖਿਆ, ਤੂੰ ਕੋਈ ਕੰਮ ਨਹੀਂ ਕੀਤਾ। ਉੱਠ।
ਕਰ ਲੈਂਦੀ ਮੰਮੀ।
ਕੀ ਗੱਲ ਐ, ਏਦਾਂ ਹੀ ਮੂੰਹ ਬਣਾ ਕੇ ਬੈਠੇ ਰਹਿਣਾ ਵਾ ਸਾਰਾ ਦਿਨ? ਸ਼ਾਮ ਪੈ ਗਈ ਹੁਣ ਤੇ।
ਨਹੀਂ ਤੇ ਕੀ ਕਰਾਂ ਮੰਮੀ, ਕੀ ਕਰਾਂ ਉੱਠ ਕੇ?
ਕਿਉਂ?
ਜਦੋਂ ਮੇਰੇ ਚਾਅ ਹੀ ਨਹੀਂ ਪੂਰੇ ਹੋਣੇ ਤੇ ਮੈਂ ਕੀ ਕਰਾਂ? ਮੈਂ ਕੀ ਕਰਾਂ ਸ਼ਾਮ ਨੂੰ? ਬਣਾ ਲਓ ਜੋ ਬਣਾਉਣਾ ਵਾ ਤੇ ਖਾ ਲਓ ਜੋ ਖਾਣਾ ਵਾ, ਮੇਰੇ ਕੋਲ ਨਹੀਂ ਬਣਦੀ ਹੈਗੀ।
ਉੱਠ ਕੇ ਵੇਖ ਕੀ ਬਣਾਉਣਾ, ਮੈਂ ਤੈਨੂੰ ਕੋਲੋਂ ਕਰਕੇ ਦੇਵਾਂ ਸਬਜ਼ੀ ਦਾ ਕੋਈ ਮਸਾਲਾ ਮਸੂਲਾ। ਲੱਕੀ ਆਂਦਾ, ਫਿਰ ਉਹਦੇ ਨਾਲ ਕਰਦੇ ਆ ਗੱਲ, ਤੇ ਏਦਾਂ ਥੋੜਾ ਰੁੱਸ ਕੇ ਬੈਠੇ ਰਹੀਦਾ।
ਤੁਸੀਂ ਕਿੱਥੋਂ ਆਏ ਜੇ?
ਮੈਂ ਸਿਮਰਨ ਘਰ ਗਈ ਸੀ।
ਝੂਠ ਕਿਉਂ ਬੋਲਣ ਦੇ ਜੇ ਸਿਮਰਨ ਘਰ ਗਏ ਜੇ?
ਹਾਂ, ਕਿੱਥੇ ਗਈ ਸੀ ਹੋਰ ਦੱਸ ਤੂੰ?
ਤੁਸੀਂ ਤੇ ਮਨਮੀਤ ਘਰੋਂ ਹੋ ਕੇ ਆਏ ਜੇ।
ਤੈਨੂੰ ਕਿਹਨੇ ਦੱਸਿਆ ਮੈਂ ਮਨਮੀਤ ਘਰੋਂ ਹੋ ਕੇ ਆਈ ਆ?
ਉਹ ਆਈ ਸੀ, ਮੈਨੂੰ ਕਹਿ ਕੇ ਗਈ ਆ, ਮੰਮੀ ਵੇਖੋ ਜੇ ਸਾਡੇ ਘਰ ਲੜਾਈ ਪਈ ਹੈ ਨਾ ਤੇ ਸਾਡੇ ਘਰ ਹੀ ਰਹਿਣ ਦੋ, ਉਹਨਾਂ ਘਰ ਨਾ ਪਾਓ। ਜੇ ਉਹਦੀ ਸੱਸ ਉਹਨੂੰ ਦਿੰਦੀ ਆ ਲੈ ਕੇ ਤੇ ਉਹ ਸਵਾਂਦੀ ਆ, ਆਪਣੇ ਚਾਅ ਪੂਰੇ ਕਰਦੀ ਆ, ਤੁਸੀਂ ਉਹਨਾਂ ਘਰ ਕੀ ਕਹਿਣਗੇ? ਜੇ ਆਪਾਂ ਸਹੇਲੀਆਂ ਇੱਕ ਦੂਜੇ ਨੂੰ ਵਿਖਾ ਦਿੰਦੀ ਉਹ ਮੈਨੂੰ ਚੀਜ਼ ਤੇ ਫਿਰ ਕੀ ਆ?
ਨਹੀਂ, ਅੱਗੇ ਸਵੇਰ ਦੀ ਸਾਡੇ ਘਰ ਘੱਟ ਲੜਾਈ ਪਾ ਗਈ ਉਹ, ਜਿਹੜੀ ਹੁਣ ਫੇਰ ਆ ਕੇ ਤੈਨੂੰ ਚੁੱਕਣਾ ਦੇ ਗਈ ਕੋਈ।
ਚੁੱਕਣਾ ਨਹੀਂ ਦੇ ਕੇ ਗਈ, ਉਹ ਤੇ ਇਹ ਕਹਿ ਕੇ ਗਈ ਆ ਵੀ ਮੈਂ ਤੈਨੂੰ ਅੱਗੇ ਤੋਂ ਬਾਅਦ ਚੀਜ਼ ਨਹੀਂ ਵਿਖਾਉਣੀ ਕਰਨੀ ਹੈਗੀ ਜੇ ਤੁਹਾਡੇ ਘਰ ਲੜਾਈ ਪੈਂਦੀ ਆ। ਤੇ ਵੇਖੋ ਜੇ ਸਾਡਾ ਪਿਆਰ ਆ, ਆਪਾਂ ਇੱਕ ਦੂਜੇ ਨੂੰ ਵਿਖਾ ਦਈਦਾ ਵੀ ਆਹ ਲਿਆਂਦਾ ਹੀ ਆਹ ਕੀਤਾ। ਮੈਂ ਨਹੀਂ ਜਾਂਦੀ ਉਹਨੂੰ ਵਿਖਾਉਣ, ਮੈਂ ਵੀ ਤੇ ਚੱਲ ਜਾਂਦੀ ਉਹਨੂੰ ਵਿਖਾਉਣ।
ਮੈਂ ਤੇ ਉਹਦੀ ਸੱਸ ਦੇ ਸਾਹਮਣੇ ਗੱਲ ਕਰਕੇ ਆਈ ਆ, ਉਹ ਐਡੀ ਆਪਣੀ ਸੱਸ ਤੋਂ ਬਾਹਰੀ ਆ ਵੀ ਆ ਗਈ ਫੇਰ ਤੈਨੂੰ ਉਹ ਗੱਲਾਂ ਕਰਨ ਵਾਸਤੇ।
ਉਹ ਤੇ ਮੈਨੂੰ ਕਹਿੰਦੀ ਸੀ ਵੀ ਮੈਂ ਤੈਨੂੰ ਉਡੀਕਣ ਨਹੀਂ ਵੀ ਇਕੱਠੀਆਂ ਦੇ ਆਉਂਦੇ ਸੂਟ, ਤੇ ਕਹਿੰਦੀ ਮੈਂ ਚੱਲੀ ਹੁਣ ਦੇਣ, ਲੱਗਦਾ ਤੈਨੂੰ ਨਹੀਂ ਸੂਟ ਮਿਲਣਾ। ਤੇ ਮੈਂ ਤੇ ਕਿਹਾ ਭੈਣ ਤੂੰ ਸਵਾ ਤੇ ਪਾ, ਮੈਂ ਤੇ ਪੁਰਾਣਾ ਹੀ ਪਾਉਣਾ ਵਾ, ਜਾ ਤੂੰ। ਮੈਂ ਕਿਹਾ ਚੱਲ ਜਾ।
ਨਹੀਂ, ਲਿਆਵਾਂਗੇ ਤੇ ਤੈਨੂੰ ਵੀ ਦੇ ਦਾਂਗੇ, ਤੂੰ ਵੀ ਸਵਾ ਲਈ। ਜੇ ਉਹਨੂੰ ਇੰਨਾ ਹੀ ਤੇਰਾ ਆਣ ਡਿਆ ਵਹੇਜ ਤੇ ਉਹਨੂੰ ਕਹਿ ਇੱਕ ਸੂਟ ਤੂੰ ਦੇ ਦੇ, ਇੱਕ ਤੂੰ ਸਵਾ ਲੈ, ਇੱਕ ਤੂੰ ਸਵਾ ਲੈ, ਦੋਵੇਂ ਇਕੱਠੇ ਪਾ ਕੇ ਬਹਿ ਨੇ ਉਹਨੇ।
ਅਗਲੀ ਦਿੰਦੇ ਆ ਮੰਮੀ, ਉਹਨਾਂ ਦੇ ਚਾਅ ਪੂਰੇ ਹੁੰਦੇ ਆ। ਤੁਹਾਨੂੰ ਪਤਾ ਨਾ ਸਰਗੀ ਟਾਈਮ ਤੇ ਨਵਾਂ ਪਾਈਦਾ, ਉਹਨੇ ਸਵੇਰੇ ਵੱਖਰਾ ਨਵਾਂ ਪਾਉਣਾ ਵਾ, ਸ਼ਾਮੀ ਕਥਾ ਵੇਲੇ ਉਹਨੇ ਨਵਾਂ ਪਾਉਣਾ ਵਾ, ਤਾਂ ਦੋ ਲੈ ਕੇ ਆਈ। ਮੈਨੂੰ ਕਿਉਂ ਦੇਵੇ ਉਹ ਦੋ ਸੂਟ? ਤੁਸੀਂ ਤੇ ਇੱਕ ਲਿਆਉਣ ਨੂੰ ਨਹੀਂ ਫਿਰਦੇ ਤੇ ਅਗਲੇ ਦੇ ਜੇ ਦੋ ਦਿੱਤੇ ਤੇ ਤੁਸੀਂ ਕਹਿੰਦੇ ਉਹ ਵੀ ਤੂੰ ਲੈ ਲਾ। ਮੈਂ ਕਿਉਂ ਲਵਾਂ ਉਹਦਾ ਸੂਟ?
ਤੇ ਥੋੜਾ ਸਬਰ ਰੱਖ, ਲੱਕੀ ਆ ਜਾਂਦਾ ਫਿਰ ਮੈਂ ਉਹਦੇ ਨਾਲ ਕਰਦੀ ਗੱਲ ਕਿ ਤੂੰ ਪਹਿਲੇ ਕਲੇਸ਼ ਪਾਤਾ। ਉਹ ਮੁੰਡੇ ਨੇ ਆਣਾ, ਅੱਗੇ ਉਹਨੇ ਦੁਪਹਿਰ ਦੀ ਰੋਟੀ ਨਹੀਂ ਖਾਧੀ, ਹੁਣ ਤੂੰ ਫੇਰ ਰੁੱਸ ਕੇ ਬਹਿ ਜਾ, ਉਹਨੇ ਜਿਹੜੀ ਰਾਤੀ ਖਾਣੀ ਉਹ ਵੀ ਨਾ ਖਾਵੇ।
ਤੁਹਾਨੂੰ ਚਾਹੀਦਾ ਸੀ ਵੀ ਇਹਨੇ ਇੱਕ ਮੰਗਿਆ ਤੇ ਇਹਨੂੰ ਮੈਂ ਦੋ ਸੂਟ ਲਿਆ ਕੇ ਦੇਵਾਂ ਤੇ ਮੈਂ ਵੀ ਚਾਵਾਂ ਦੇ ਵਿੱਚ ਕੰਮ ਕਰਦੀ ਫਿਰਾਂ। ਤੁਸੀਂ ਤੇ ਜਿਹੜਾ ਇੱਕ ਮੰਗਿਆ ਉਹ ਨਹੀਂ ਲਿਆ ਕੇ ਦਿੱਤਾ, ਦੋ ਮੈਨੂੰ ਕਿੱਥੋਂ ਮਿਲਨੇ ਆ?
ਇਹੋ ਜਿਹੇ ਤੇਰੇ ਵਰਤ ਰੱਖਣ ਦਾ ਕੀ ਫਾਇਦਾ? ਤੈਨੂੰ ਨੀ ਪਤਾ ਲੱਗਦਾ ਮੇਰੇ ਆਦਮੀ ਨੇ ਨਾ ਦੁਪਹਿਰੀ ਰੋਟੀ ਖਾਧੀ, ਹੁਣ ਵੀ ਮੈਂ ਨਾ ਉੱਠਾਂਗੀ ਤੇ ਉਹ ਨਾ ਬਣਾਵਾਂਗੀ ਤੇ ਉਹ ਕੀ ਖਾਏਗਾ ਆ ਕੇ?
ਮੈਂ ਤੇ ਦੁਪਹਿਰੇ ਬਣਾਈ ਸੀ, ਆਪ ਹੀ ਨਹੀਂ ਖਾ ਕੇ ਗਏ ਹੈਗੇ। ਮੈਂ ਉਹਨਾਂ ਨੂੰ ਕਿਹਾ ਸੀ ਨਾ ਰੋਟੀ ਖਾਓ, ਮੈਂ ਤੇ ਕਿਹਾ ਸੀ ਖਾ ਕੇ ਜਾਓ ਰੋਟੀ।
ਤੇ ਕੀ ਖਾਵੇ ਉਹ ਕਲੇਸ਼ ਦੇ ਵਿੱਚ ਰੋਟੀ? ਆਂਦਿਆਂ ਉਹਨੂੰ ਕੋਈ ਪਾਣੀ ਨੀ ਧਾਣੀ ਨੀ, ਆਂਦੇ ਤੂੰ ਸੂਟਾਂ ਦੀ ਫਰਮਾਇਸ਼ ਪਾ ਕੇ ਰੱਖ ਦਿੱਤੀ।
ਮੰਮੀ ਤੁਹਾਡੀ ਕਲੇਸ਼ ਕਲੇਸ਼ ਹੈ, ਜਿਹੜਾ ਮੇਰੀ ਗੱਲ ਹੈ ਨਾ ਉਹ ਮੇਰਾ ਕਲੇਸ਼ ਨਹੀਂ ਹੈਗਾ। ਮੇਰੇ ਵੀ ਕੋਈ ਚਾਅ ਵਾ, ਮੇਰੇ ਤੁਸੀਂ ਪੂਰੇ ਕਰਨੇ ਆ, ਕਿਸੇ ਹੋਰ ਨੇ ਥੋੜੀ ਪੂਰੇ ਕਰਨੇ ਆ।
ਤੇ ਤੇਰੇ ਚਾਅ ਕਦੀ ਨੀ ਪੂਰੇ ਕੀਤੇ? ਆ ਜਾਂਦਾ ਉਹ, ਕਰ ਲੈਨੇ ਗੱਲ, ਸਗੋਂ ਨਾਲ ਤੂੰ ਵੀ ਮੇਰੇ ਬਈ, ਉਹਨੂੰ ਸਮਝਾਵਾਂਗੇ ਵੀ ਚੱਲ ਕੋਈ ਨੀ ਪੁੱਤਰ, ਲਿਆ ਦੇ ਸੂਟ, ਕੋਈ ਗੱਲ ਨੀ, ਉਹਨੂੰ ਵੀ ਪਾ ਲੈਂਦੇ।
ਮੈਂ ਤੇ ਆਪਣੇ ਤਰੀਕੇ ਸਮਝਾ ਲਿਆ ਜੀ, ਉਹ ਨਹੀਂ ਜੇ ਸਮਝੇ। ਉਹ ਕਹਿੰਦੇ ਜਿਹੜੇ ਸੂਟ ਟੰਗੇ ਪਏ ਆ ਨਾ ਤੇਰੇ ਅਲਮਾਰੀ 'ਚ, ਉਹਨਾਂ 'ਚੋਂ ਕੱਢ ਕੇ ਪਾ। ਹੁਣ ਜੇ ਤੁਹਾਡੇ ਤਰੀਕੇ ਸਮਝਦੇ ਨਾ ਤਾਂ ਸਮਝਾ ਲਿਓ, ਮੈਂ ਤਾਂ ਨਹੀਂ ਜੇ ਹੁਣ ਕੋਈ ਗੱਲ ਕਰਨੀ। ਮੈਂ ਤਾਂ ਅੱਗੇ ਬੜੀਆਂ ਸੁਣ ਲਈਆਂ ਇਹਨਾਂ ਦੀਆਂ ਗੱਲਾਂ।
ਉੱਠ ਕੇ ਰੋਟੀ ਪਾਣੀ ਦਾ ਕਰ, ਆ ਜਾਏਗਾ ਤੇ ਮੈਂ ਆਪੇ ਸਮਝਾ ਲਾਂਗੀ ਉਹਨੂੰ।
ਕਰ ਦਿੰਨੀ ਆ, ਕਰ ਦਿੰਨੀ ਦਾਲ ਮੂੰਗੀ ਮਸਰ।
ਜੇ ਹੁਣ ਮੇਰੇ ਮੁੰਡੇ ਨੇ ਰੋਟੀ ਨਾ ਖਾਧੀ, ਫੇਰ ਵੇਖੀ ਤੇਰੇ ਕਲੇਸ਼ ਵਿੱਚ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਹੋਰ ਕੀ ਹਾਲ ਜੇ?
ਬਸ ਠੀਕ ਠਾਕ, ਤੂੰ ਸੁਣਾ?
ਹਾਂ, ਬਸ ਠੀਕ ਆ।
ਔਰ ਮੈਂ ਤੁਹਾਡੇ ਵੱਲ ਹੀ ਚੱਲੀ ਸੀਗੀ।
ਸਾਡੇ ਵੱਲ ਚੱਲੇ? ਆ ਜਾਓ ਫਿਰ, ਚੱਲ ਜਾਂਦੇ ਆ।
ਹਾਂਜੀ, ਚੱਲ ਹੁਣ ਤੂੰ ਇੱਥੇ ਮਿਲ ਪਿਆ ਵਾ ਤੇ ਗੱਲ ਸੁਣ, ਉਹ ਸੀਮਾ ਨੂੰ ਸੂਟ ਮੰਗਦੀ ਪਈ ਤੇ ਉਹਨੂੰ ਬਹੁ ਲੈ ਦੇਣੇ ਸੀ। ਵਰਤ ਹੈਗਾ ਵਾ ਤੇ ਚੱਲ ਧੀਆਂ ਦੇ ਇਹੋ ਹੀ ਨੂੰਹਾਂ ਧੀਆਂ ਦੀਆਂ ਰੀਝਾਂ ਹੁੰਦੀਆਂ ਤੇ ਆਪਾਂ ਨੀ ਪੂਰੀਆਂ ਕਰਨੀਆਂ ਤੇ ਕਿੰਨੇ ਕਰਨੀਆਂ?
ਆਂਟੀ, ਪਤਾ ਕੀ ਗੱਲ ਆ, ਸੂਟ ਤੇ ਲੈ ਦਈਏ ਪਰ ਮਹਿੰਗੇ ਨੂੰ ਹੱਥ ਪਾਉਂਦੀ ਆ। ਉਹ ਇਹ ਨਹੀਂ ਨਾ ਕਹਿੰਦੀ ਵੀ ਥੋੜਾ ਸਸਤਾ ਲੈ ਦਿਓ। ਤੇ ਨਾਲੇ ਪਤਾ ਕੀ ਗੱਲ ਹੈਗੀ ਆ, ਹਰ ਵਰਤ ਤੇ ਸਾਡੇ ਘਰ ਕਲੇਸ਼ ਹੁੰਦਾ ਵਾ। ਵੇਖੋ, ਅੱਗੇ ਖਰਚਾ ਘੱਟ ਹੁੰਦਾ ਵਾ, ਫਰੂਟ ਤੇ ਕਿੰਨਾ ਖਰਚਾ ਹੁੰਦਾ, ਫੈਣੀਆਂ ਤੇ ਕਿੰਨਾ ਖਰਚਾ ਹੁੰਦਾ, ਹਰੇਕ ਚੀਜ਼ ਲਿਆ ਕੇ ਦੇਈਦੀ ਆ ਤੇ ਤਾਂ ਵੀ ਮੂੰਹ ਫੁਲਾ ਕੇ ਰੱਖਦੀ ਆ। ਦੱਸੋ ਆਪਾਂ ਕੀ ਕਰੀਏ, ਸਾਨੂੰ ਤੇ ਨਜਾਇਜ਼ ਤੰਗ ਕਰਦੀ ਆ।
ਚੱਲ ਪੁੱਤ, ਤੂੰ ਏਦਾਂ ਕਰ, ਜਿੱਦਾਂ ਜਿੰਨੀ ਕੁ ਤੇਰੀ ਜੇਬ ਇਜਾਜ਼ਤ ਦਿੰਦੀ ਨਾ, ਉਸ ਹਿਸਾਬ ਨਾਲ ਉਹਨੂੰ ਲੈ ਦੇ, ਚਲੋ ਖੁਸ਼ ਹੋ ਜੂਗੀ।
ਆਂਟੀ, ਤੁਸੀਂ ਮੰਨਣਾ ਨਹੀਂ।
ਚੱਲ ਪੁੱਤ, ਕੋਈ ਗੱਲ ਨਹੀਂ ਆ, ਨੂੰਹਾਂ ਧੀਆਂ ਦੀਆਂ ਰੀਝਾਂ ਅਸੀਂ ਪੂਰੀਆਂ ਕਰਨੀਆਂ, ਉਹਨਾਂ ਨੂੰ ਹੀ ਸਾਡੇ ਤੇ ਆਸ ਹੈਗੀ ਆ। ਤੇ ਜੇ ਅਸੀਂ ਚੱਲ ਕੋਈ ਗੱਲ ਨਹੀਂ, ਜੇ ਸਾਡੀ 10,000 ਦੀ ਪਹੁੰਚ ਹੈ, 9,000 ਦੀ ਪਹੁੰਚ ਹੈ, ਅਸੀਂ ਉਹ ਲੈਤਾ ਤੇ ਚੱਲ ਪੁੱਤ, ਜੇ 2000 ਦੀ ਤੇਰੀ ਪਹੁੰਚ ਹੈ, ਤੂੰ ਉਹਨੂੰ 2000 ਦਾ ਲੈ ਦੇ, ਉਹ ਖੁਸ਼ ਹੋ ਜੂਗੀ। ਤੇ ਇਹੋ ਹੀ ਤੇ ਦਿਨ ਤਿਉਹਾਰ ਹੀ ਤੇ ਹੁੰਦੇ, ਦਿਨ ਤਿਉਹਾਰ ਤੇ ਹੀ ਤੇ ਆਪਾਂ ਉਹਨਾਂ ਨੂੰ ਖੁਸ਼ ਕਰਨਾ ਹੁੰਦਾ ਵਾ ਬਾਊ।
ਚਲੋ।
ਦੇਖ ਪੁੱਤ, ਸਾਡੇ ਘਰ ਕੋਈ ਕਲੇਸ਼ ਤਾਂ ਨਹੀਂ ਨਾ ਹੈਗਾ। ਜੇ ਅਸੀਂ ਮਨਮੀਤ ਨੂੰ ਲੈ ਕੇ ਦਿੱਤਾ ਵਾ ਸੂਟ ਤੇ ਸਾਡੇ ਘਰ ਕੋਈ ਕਲੇਸ਼ ਨਹੀਂ ਆ। ਤੇ ਪੁੱਤ ਹੁਣ ਤੁਸੀਂ ਵੀ ਲੈ ਦਿਓ। ਦੇਖ, ਦਿਨ ਤਿਉਹਾਰ ਖੁਸ਼ੀ ਖੁਸ਼ੀ ਕੱਢੋ, ਕੋਈ ਕਲੇਸ਼ ਨਾ ਹੋਵੇ। ਹੁਣ ਤੁਹਾਡੇ ਘਰ ਕਿੰਨਾ ਕਲੇਸ਼ ਪਿਆ ਹੋਇਆ, ਸਾਡੇ ਵੀ ਜੀ ਨੂੰ ਕੁਛ ਹੁੰਦਾ ਵੀ ਇੰਨਾ ਕਲੇਸ਼ ਘਰ 'ਚ ਪਿਆ ਵਾ, ਕੁੜੀ ਵੀ ਇੱਕ ਵੱਖਰੀ ਕਲਪਦੀ ਪਈ ਆ ਪੁੱਤ। ਤੇ ਚੱਲ ਕੋਈ ਗੱਲ ਨਹੀਂ, ਤੂੰ ਲੈ ਦੇ, ਕਲੇਸ਼ ਨਾ ਪਾਓ ਬਸ।
ਆਂਟੀ, ਕੋਈ ਚਾਹੁੰਦਾ ਥੋੜਾ ਵਾ ਵੀ ਸਾਡੇ ਦਿਨ ਤਿਉਹਾਰ ਤੇ ਕੋਈ ਕਲੇਸ਼ ਹੋਵੇ। ਹਰ ਕੋਈ ਕਹਿੰਦਾ ਵੀ ਕੋਈ ਵੀ ਤਿਉਹਾਰ ਹੁੰਦਾ ਉਹਨੂੰ ਖੁਸ਼ੀ ਨਾਲ ਮਨਾਉਣਾ ਚਾਹੀਦਾ। ਅਸੀਂ ਤੈਨੂੰ ਮਨਾ ਵੀ ਨਹੀਂ ਕਰਦੇ ਵੀ ਤੂੰ ਵਰਤ ਨਾ ਰੱਖ। ਹੁਣ ਕਿਤੇ ਕਿਸੇ ਵੇਲੇ ਜਦੋਂ ਲੜਦੀ ਆ ਨਾ, ਮੈਂ ਖਿੱਝ ਕੇ ਕਹਿ ਦਿੰਦਾ ਵੀ ਤੂੰ ਮੇਰੇ ਵਾਸਤੇ ਵਰਤ ਕਿਉਂ ਰੱਖਦੀ ਆ, ਤੇ ਜੇ ਇਹੋ ਹੀ ਕਲੇਸ਼ ਹੀ ਪਾਉਣਾ ਵਾ ਤੂੰ, ਤੇ ਤੇਰੇ ਵਰਤ ਰੱਖਣ ਦਾ ਕੀ ਫਾਇਦਾ?
ਚਲੋ ਇਹ ਚੀਜ਼ ਉਹਨੂੰ ਵੀ ਸਮਝਣੀ ਚਾਹੀਦੀ ਆ। ਕੁਛ ਨਹੀਂ, ਮੈਂ ਵੀ ਸਮਝਾਵਾਂਗੀ ਉਹਨੂੰ, ਆਪਾਂ ਸਮਝਾਉਂਦੇ ਰਲ ਮਿਲ ਕੇ, ਕੋਈ ਗੱਲ ਨਹੀਂ ਆ।
ਚਲੋ ਠੀਕ ਆ ਆਂਟੀ, ਮੈਂ ਘਰ ਚੱਲਦਾ ਫਿਰ, ਤੁਸੀਂ ਆ ਜਾਓ 10 ਮਿੰਟ ਤੱਕ ਘਰੇ।
ਠੀਕ ਠੀਕ ਆ ਬੇਟਾ, ਮੈਂ ਆਉਂਦੀ।
ਠੀਕ ਹੈ, ਠੀਕ ਹੈ, ਚਲੋ ਠੀਕ ਹੈ ਆਂਟੀ।
ਠੀਕ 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 ਆ ਬੇਟਾ, ਚੰਗਾ।
ਮੰਮਾ।
ਹਾਂਜੀ।
ਸੀਮਾ ਕਿੱਥੇ ਆ?
ਸੀਮਾ ਗਈ ਛੱਤ ਤੇ ਕੱਪੜੇ ਲਾਹੁਣ।
ਅੱਛਾ, ਮੇਰੀ ਗੱਲ ਸੁਣੋ, ਆਪਾਂ ਨਾ ਸੀਮਾ ਨੂੰ ਸੂਟ ਲੈ ਦਿੰਨੇ ਆ।
ਹੁਣ ਕੀ ਹੋ ਗਿਆ?
ਸਵੇਰ ਦਾ ਤੇ ਮੂੰਹ ਵੱਟਿਆ ਵਾ, ਕਹਿੰਦੀ ਨਾ ਸੂਟ। ਤੇ ਮੰਮਾ, ਜੇ ਸੂਟ ਲੈ ਦਾਂਗੇ ਤੇ ਆਪੇ ਠੀਕ ਹੋ ਜਾਏਗੀ। ਤੁਹਾਨੂੰ ਪਤਾ ਨਾਲੇ ਤਿਉਹਾਰ ਦਿਨ ਤਿਉਹਾਰ ਹੈਗਾ ਵਾ, ਜ਼ਰੂਰ ਆਪਾਂ ਆਪਣੇ ਘਰ ਕਲੇਸ਼ ਪਾਉਣੇ ਆ। ਤੇ ਨਾਲ ਨਾ ਆਂਟੀ ਮਿਲੇ ਸੀ ਮੈਨੂੰ, ਉਹ ਕਹਿੰਦੇ ਸੀ, ਕਹਿੰਦੇ ਜੇ ਦਿਨ ਤਿਉਹਾਰ ਤੇ ਕਲੇਸ਼ ਨਹੀਂ ਪਾਈਦਾ ਹੁੰਦਾ, ਜੋ ਚੀਜ਼ ਮੰਗਦੀ ਲੈ ਦਿਓ, ਆਪਣੀ ਜੇਬ ਵੇਖ ਕੇ ਲੈ ਦਿਓ। ਤੇ ਮੈਂ ਕਿਹਾ ਚਲੋ ਕੋਈ ਨਹੀਂ, ਲੈ ਦਿੰਦਾ ਵਾ।
ਮਨਮੀਤ ਦੀ ਸੱਸ?
ਹਾਂ, ਉਹ ਇੱਧਰ ਹੀ ਆਉਣ ਲੱਗੇ ਸੀ।
ਅੱਛਾ।
ਤੇ ਮੈਂ ਕਿਹਾ ਆਂਟੀ, ਆਪਾਂ ਨਾ ਫਿਰ ਬਾਜ਼ਾਰ ਜਾਣਾ ਮੰਮੀ ਨਾਲ, ਤੇ ਤੁਸੀਂ 10-15 ਮਿੰਟ ਰੁਕ ਕੇ ਆ ਜਿਓ।
ਅੱਛਾ। ਹੂੰ ਹੂੰ।
ਕਹਿੰਦੇ ਚੱਲ ਠੀਕ ਆ ਪੁੱਤ, ਮੈਂ ਰੁਕ ਕੇ ਆ ਜਾਊਂਗੀ।
ਚੱਲ ਠੀਕ ਆ, ਕੋਈ ਨਹੀਂ, ਲਿਆ ਦਿੰਨੇ ਆ ਸੂਟ। ਹੁਣ ਇੱਕ ਨਹੀਂ ਲਿਆ ਕੇ ਦੇਣਾ, ਦੋ ਲਿਆ ਕੇ ਦੇਣੇ। ਮੇਰੀ ਨੂੰਹ ਵੀ ਦੋ ਪਾਏਗੀ, ਖੁਸ਼ ਹੋਏ ਉਹ ਵੀ ਹੁਣ।
ਮੰਮੀ, ਮੈਂ ਸੋਚਿਆ ਸੀ ਕਿ ਉਹਨੂੰ ਇੱਕ ਨਹੀਂ ਦੋ ਲੈ ਕੇ ਦੇਵਾਂਗਾ।
ਹਾਂ, ਅੱਗੇ ਤਾਂ ਸਵੇਰ ਦੀ ਨਾਰਾਜ਼ ਹੋਈ ਬੈਠੀ ਆ। ਚੱਲ ਹੁਣ ਦੋ ਸੂਟ ਹੀ ਉਹਨੂੰ ਵੀ ਲਿਆ ਕੇ ਦੇਣੇ, ਜੇ ਮਨਮੀਤ ਨੇ ਦੋ ਪਾਉਣੇ ਤੇ ਉਹ ਵੀ ਦੋ ਪਾਏਗੀ।
ਉਹੀ ਨਾ। ਮੰਮਾ, ਜਦੋਂ ਵੀ ਘਰ 'ਚ ਕਲੇਸ਼ ਹੁੰਦਾ ਨਾ ਤੇ ਪਤਾ ਨਹੀਂ ਕਿਉਂ ਉੱਥੇ ਮਨ ਜਿਹਾ ਨਹੀਂ ਮੇਰਾ ਟਿਕਦਾ, ਤੇ ਅਗਲੇ ਵਰਤ ਤੇ ਇਹਨੂੰ ਇੱਕ ਨਹੀਂ ਦੋ ਸੂਟ ਪਹਿਲੋਂ ਹੀ ਲਿਆ ਕੇ ਦੇਣੇ ਆ। ਜਿਹੜੀ ਮਨਮੀਤ ਵਿਖਾਉਂਦੀ ਨਾ ਬਾਰ-ਬਾਰ ਆਣ ਕੇ, ਮੈਂ ਕਹਿੰਦਾ ਹੁਣ ਇਹ ਵਿਖਾਇਆ ਕਰੇ ਉਹਨੂੰ।
ਹੂੰ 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 ਨਹੀਂ ਠੀਕ ਆ ਲੱਕੀ, ਚੰਗਾ ਮੈਨੂੰ ਵੀ ਨਹੀਂ ਲੱਗਦਾ। ਉਹ ਰੁੱਸ ਕੇ ਬੈਠੀ ਰਹਿੰਦੀ ਨਾ ਤੇ ਮੇਰੇ ਵੀ ਘਰ 'ਚ ਰੌਣਕ ਨਹੀਂ ਰਹਿੰਦੀ, ਮੈਨੂੰ ਨਹੀਂ ਚੰਗਾ ਲੱਗਦਾ। ਤੂੰ ਚੱਲ ਜਾਣਾ, ਅਸੀਂ ਦੋਵੇਂ ਨੂੰਹ ਸੱਸ ਬੈਠੀਆਂ ਗੱਲਾਂ ਬਾਤਾਂ ਕਰਦੀਆਂ ਰਹਿੰਦੀਆਂ। ਐਦਾਂ ਉਹ ਵੀ ਸਵੇਰ ਦੀ ਨਾਰਾਜ਼ ਹੋ ਕੇ ਬੈਠੀ, ਮੈਨੂੰ ਵੀ ਨਹੀਂ ਚੰਗਾ ਲੱਗਦਾ। ਤੂੰ ਲਿਆ ਕੇ ਦਿਆ ਕਰ, ਜਿਹੜੀ ਚੀਜ਼ ਮੰਗਦੀ ਨਾ ਲਿਆ ਕੇ ਦਿਆ ਕਰ, ਆਪਣੀ ਜੇਬ ਦੇ ਮੁਤਾਬਕ ਲਿਆ ਦਿਆ ਕਰ, ਕੋਈ ਗੱਲ ਨਹੀਂ।
ਅੱਛਾ ਮੰਮੀ, ਜਿਹੜੇ ਸੂਟ ਲਿਆਉਣੇ ਨਾ ਮੈਂ ਤੁਹਾਨੂੰ ਨਾਲ ਲੈ ਕੇ ਜਾਣਾ ਵਾ, ਕਿਉਂਕਿ ਆਪਾਂ ਇਹਨੂੰ ਸਰਪ੍ਰਾਈਜ਼ ਦੇਣਾ ਵਾ, ਇਹਨੂੰ ਦੱਸਣਾ ਨਹੀਂ ਆਪਾਂ ਸੂਟ ਲੈਣ ਚੱਲੇ ਆ।
ਆਹੋ ਚੱਲ ਠੀਕ ਆ, ਕੋਈ ਨਹੀਂ, ਲੈ ਆਉਂਦੇ ਆ ਜਾ ਕੇ।
ਚੱਲੀਏ, ਕੋਠੇ ਗਈ ਆ, ਚਲੋ ਆ ਜਾਓ ਫਿਰ।
ਹਾਂ ਹਾਂ, ਚਲੋ ਫਿਰ ਠੀਕ ਆ।
ਆ ਵੀ ਕੰਮ ਮੁੱਕਾ ਮੰਮੀ ਸੂਟਾਂ ਦਾ ਵੀ ਹਨਾ, ਜੇ ਸਵੇਰੇ ਹੀ ਲਿਆ ਦਿੰਦੇ ਤੇ ਲੜਾਈ ਹੋਣੀ ਨਹੀਂ ਸੀ।
ਆਹ ਚਲੋ ਠੀਕ ਆ, ਖੁਸ਼ ਹੋ ਜਾਣਾ ਸੀਮਾ ਨੇ। ਸਹੀ ਗੱਲ ਆ, ਚੱਲ ਕੋਈ ਗੱਲ ਨਹੀਂ।
ਇਹਨਾਂ ਨੂੰ ਵੀ ਮੈਂ 20-20 ਗੱਲਾਂ ਸੁਣਾਤੀਆਂ।
ਜਦੋਂ ਹੁਣ ਜਿਹੜੀ ਚੀਜ਼ ਦਾ ਟਾਈਮ ਹੁੰਦਾ ਨਾ, ਉਸੇ ਟਾਈਮ ਤੇ ਹੀ ਆਉਂਦੀ ਚੀਜ਼, ਕੋਈ ਨਹੀਂ।
ਬਸ ਘੱਟ।
ਪਤਾ ਨਹੀਂ ਕਿੱਥੇ ਚਲ ਗਏ ਆ, ਕੱਪੜੇ ਲਾਉਣ ਗਈ ਆ ਛੱਤ ਤੇ, ਤੇ ਨਾ ਕੋਈ ਦੱਸ ਕੇ ਗਏ। ਆ ਜਾਓ।
ਸੀਮਾ, ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ ਆਂਟੀ। ਆ ਜਾਓ।
ਹੋਰ ਠੀਕ ਆ?
ਹਾਂਜੀ ਹਾਂਜੀ, ਠੀਕ ਹੈ।
ਤੇ ਮੰਮਾ ਕਿੱਥੇ ਆ?
ਪਤਾ ਨਹੀਂ, ਮੈਂ ਤਾਂ ਛੱਤ ਤੇ ਗਈ ਆ ਕੱਪੜੇ ਲਾਉਣ, ਉੱਪਰੋਂ ਤਾਂ ਨਹੀਂ ਵੇਖਿਆ ਐਕਟਿਵਾ ਤੇ ਮੰਮਾ ਤੇ ਪਤਾ ਨਹੀਂ ਬਾਜ਼ਾਰ ਗਏ ਜੇ ਹਰੇ, ਦੱਸ ਕੇ ਨਹੀਂ ਕੁਛ ਗਏ। ਮੈਂ ਉਹੀ ਵੇਖਣ ਨਹੀਂ ਆ, ਕਹਿੰਦੇ ਕੁਛ ਬਣਾ, ਮੈਂ ਕਿਹਾ ਮੈਂ ਕੱਪੜੇ ਲਾ ਲਿਆਵਾਂ ਫਿਰ ਆ ਕੇ ਵੇਖਨੀ।
ਅੱਛਾ,
ਹੁਣ ਦੱਸ ਕੇ ਵੀ ਨਹੀਂ ਗਏ ਵੀ ਕੀ ਬਣਾਉਣਾ ਵਾ। ਕੀ ਕਰਦੇ ਆਏ ਆਂਟੀ?
ਬਸ ਏਦਾਂ ਹੀ ਘਰ ਦਾ ਮਾੜਾ ਮੋਟਾ ਕੰਮ ਕਰਦੀ ਆਈ ਤੇ ਮੈਂ ਕਿਹਾ ਚੱਲ ਮੈਂ ਉੱਧਰ ਹੋ ਕੇ ਆਵਾਂ।
ਅੱਛਾ ਅੱਛਾ, ਚਲੋ।
ਤੇ ਦੱਸ ਕੇ ਨਹੀਂ ਗਏ ਮਤਲਬ ਕਿ ਕੀ ਕੰਮ ਸੀ ਉੱਧਰ?
ਨਾ ਨਾ, ਉਦਾਂ ਹੀ ਮੈਂ ਤਾਂ ਕਹਿੰਦੀ ਚੱਲ ਗਏ ਆ। ਬਣਾਵਾਂ ਆਂਟੀ ਥੋੜੀ ਜੀ?
ਨਹੀਂ ਨਹੀਂ, ਚਾਹ ਮੈਂ ਹੁਣੇ ਪੀ ਕੇ ਆਈ ਹਾਂ। ਲੈ ਆ ਗਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆ ਗਏ ਜੀ ਆਂਟੀ ਜੀ।
ਹਾਂਜੀ ਹਾਂਜੀ, ਆ ਗਏ। ਹਾਂ।
ਤੁਸੀਂ ਕਿੱਥੇ ਗਏ? ਦੱਸ ਕੇ ਨਹੀਂ ਗਏ?
ਦੱਸ ਦਿੰਨੇ ਆ, ਦੱਸ ਦਿੰਨੇ ਆ, 2 ਮਿੰਟ ਬੈਠ।
ਬਾਜ਼ਾਰ ਗਏ ਅਸੀਂ ਤੈਨੂੰ ਸਰਪ੍ਰਾਈਜ਼ ਦੇਣ ਵਾਸਤੇ।
ਮੈਨੂੰ ਸਰਪ੍ਰਾਈਜ਼ ਦੇਣਾ?
ਮੈਂ ਕਿਹਾ ਨਾਰਾਜ਼ ਹੋਈ ਮੇਰੀ ਧੀ ਸਵੇਰ ਦੀ। ਮੈਂ ਅੱਗੇ ਲੱਕੀ ਨੂੰ ਕਿਹਾ, ਮੈਂ ਕਿਹਾ ਨਾਰਾਜ਼ ਨਾ ਕਰਿਆ ਕਰ, ਤੇ ਮੈਂ ਕਿਹਾ ਚੱਲ ਚੱਲੀਏ ਬਾਜ਼ਾਰ ਫਿਰ।
ਤੇ ਕੀ ਲਿਆਏ ਜੀ?
ਦਿਖਾ ਲੱਕੀ, ਤੂੰ ਵਿਖਾ, ਤੂੰ ਖੁਸ਼ ਕਰ, ਤੂੰ ਹੀ ਨਾਰਾਜ਼ ਕੀਤਾ ਸੀ।
ਦਿਖਾ ਮੰਮਾ। ਇਹ ਰਹਿੰਦੀ ਨਾਰਾਜ਼ ਆ, ਬੜੀ ਛੇਤੀ ਨਾਰਾਜ਼ ਹੋ ਜਾਂਦੀ ਆ।
ਨਹੀਂ ਨਹੀਂ, ਚੱਲ ਤੂੰ ਵਿਖਾ ਉਹਨੂੰ।
ਜੇ ਲਿਆਉਣੇ ਸੀ, ਕਿੰਨੀਆਂ ਗੱਲਾਂ ਕੱਲ ਹੀ ਕਰਨੀਆਂ ਸੀ, ਤੁਸੀਂ ਪਹਿਲਾਂ ਹੀ ਮੈਨੂੰ।
ਆ ਵੇ।
ਠੀਕ ਹੈ, ਇੱਕ ਤੇ ਲਾ ਦੋ, ਤੂੰ ਵੀ ਸਵੇਰੇ ਪਾ ਤੇ ਸ਼ਾਮੀ ਪਾ।
ਲੈ ਲੈ ਸੀਮਾ, ਹੈਂ, ਤੇਰੀ ਤਾਂ ਲਾਟਰੀ ਲੱਗ ਗਈ ਆ।
ਦੋ ਲਿਆਂਦੇ, ਮੈਂ ਕਿਹਾ ਮੇਰੀ ਧੀ ਵੀ ਇੱਕ ਸਵੇਰੇ ਪਾਵੇ, ਇੱਕ ਸ਼ਾਮੀ ਪਾਵੇ, ਤੂੰ ਕਿਉਂ ਪਿੱਛੇ ਰਵੇਂ?
ਹੋ ਗਏ।
ਮੰਮੀ, ਇੰਨੀਆਂ ਗੱਲਾਂ ਇਹਨਾਂ ਨੇ ਕੀਤੀਆਂ ਸਵੇਰ ਦੀਆਂ ਮੈਨੂੰ, ਤੇ ਜੇ ਸੂਟ ਲਿਆ ਕੇ ਦੇਣੇ ਸੀ ਤਾਂ ਉਦੋਂ ਲਿਆ ਦਿੰਦੇ। ਹੁਣ ਵੇਖੋ, ਹੁਣ ਜਾ ਕੇ ਤੇ ਚੁੱਪ ਕਰਕੇ ਲਿਆ ਦਿੱਤੇ। ਆਂਟੀ ਜੀ, ਇਹਨਾਂ ਦੀ ਇਹ ਗਲਤੀ ਆ। ਜੇ ਇਹੋ ਦਿਨ ਤਿਉਹਾਰ ਤੇ ਮੈਂ ਮੰਗਣਾ ਹੁੰਦੇ ਆ, ਮੈਂ ਕਿਹੜਾ ਅਸਲ ਮੰਗਦੀ ਆ।
ਹਾਂ, ਨਹੀਂ ਨਹੀਂ, ਹਾਂ ਲੱਕੀ, ਗੱਲ ਤੇ ਸਹੀ ਹੈ।
ਉਹ ਸ਼ਦੈਣੇ, ਮੈਨੂੰ ਤੇ ਆਂਟੀ ਨੇ ਸਮਝਾਇਆ।
ਹੈਂ। ਹਾਂ।
ਚਲੋ, ਕਿਸੇ ਦੇ ਸਮਝੇ ਤੇ ਤੁਹਾਨੂੰ ਸਮਝ ਆਈ ਨਾ।
ਆਂਟੀ ਕਹਿੰਦੇ
ਕੋਈ ਨਹੀਂ, ਅੱਗੋਂ ਅਸੀਂ ਤੈਨੂੰ ਦਿਨ ਤਿਉਹਾਰ ਆਉਣ ਤੋਂ ਪਹਿਲਾਂ ਹੀ ਲਿਆ ਕੇ ਦਿਆ ਕਰਨਾ, ਵੀ ਤੂੰ ਨਾ ਨਾਰਾਜ਼ ਹੋਇਆ ਕਰ ਬਸ।
ਹਾਂ,
ਚਲੋ।
ਤੁਹਾਡੇ ਨਾਲ ਤੇ ਘਰ ਚ ਰੌਣਕ ਹੈ, ਤੈਨੂੰ ਹੀ ਨਾਰਾਜ਼ ਕਰ ਦੇਣਾ।
ਹੁਣ ਖੁਸ਼ ਹੈ ਨਾ ਸੀਮਾ?
ਹਾਂਜੀ ਹਾਂਜੀ, ਮੈਂ ਖੁਸ਼।
ਚਲ ਬਸ ਨੂੰ ਆਪ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਆ ਜਾਓ ਮਨਮੀਤ ਦੀਦੀ। ਚਲੋ ਜੀ, ਤੁਹਾਡੇ ਸਾਹਮਣੇ ਇੱਕ ਨਿੱਕੀ ਜਿਹੀ ਸਟੋਰੀ ਪੇਸ਼ ਕੀਤੀ ਆ ਵਰਤ ਤੇ। ਕਈਆਂ ਘਰਾਂ ਵਿੱਚ ਹੁੰਦਾ ਵੀ ਇੰਜ ਆ ਨਾ ਮਨਮੀਤ ਦੀਦੀ, ਵੀ ਪੁਰਾਣੇ ਸੂਟ ਹੀ ਕਹਿੰਦੇ ਪਾ ਕੇ ਤੇ ਕਲੇਸ਼ ਰਹਿੰਦਾ ਵਾ।
ਸਹੀ ਗੱਲ ਆ।
ਇਸ ਲਈ ਆਪਾਂ ਕਹਿੰਦੇ ਆ ਵੀ ਆਪਣੇ ਘਰ 'ਚ ਕਲੇਸ਼ ਨਾ ਪਾਓ, ਪਹਿਲੋਂ ਹੀ ਉਹਨਾਂ ਨੂੰ ਸੂਟ ਲਿਆ ਦਿਓ ਤੇ ਆਪਣਾ ਦਿਨ ਤਿਉਹਾਰ ਖੁਸ਼ੀ-ਖੁਸ਼ੀ ਮਨਾਉਣ।
ਨਾਲੇ ਹਾਂਜੀ।
ਬਾਕੀ ਇਹ ਆ ਵੀ ਚਲੋ ਮਤਲਬ ਕਿ ਨੂੰਹਾਂ ਧੀਆਂ ਨੂੰ ਲਿਆ ਕੇ ਦਿਓ, ਤੇ ਇਹ ਆ ਵੀ ਨੂੰਹਾਂ ਧੀਆਂ ਵੀ ਵੇਖਣ ਵੀ ਜਿੰਨੀ ਸਾਡੇ ਸਹੁਰਿਆਂ ਦੀ ਚਾਦਰ ਹੈਗੀ ਹੈ, ਆਪਾਂ ਵੀ ਓਨੇ ਪੈਰ ਪਸਾਰੀਏ, ਠੀਕ ਹੈ ਨਾ? ਉਸ ਮੁਤਾਬਕ ਉਹਨਾਂ ਨੂੰ ਵੀ ਖੁਸ਼ ਹੋਣਾ ਚਾਹੀਦਾ ਹੈਗਾ ਵੀ ਜੋ ਸਾਨੂੰ ਮਿਲਿਆ ਉਹਦੇ ਚ ਉਹਨਾਂ ਨੂੰ ਖੁਸ਼ੀ ਹੋਣੀ ਚਾਹੀਦੀ।
ਖੁਸ਼ੀ ਹੋਣੀ ਚਾਹੀਦੀ।
ਨੂੰਹਾਂ ਧੀਆਂ ਖੁਸ਼ ਆ ਤੇ ਸਾਰੇ ਖੁਸ਼ ਨੇ।
ਸਾਰੇ।
ਸਾਰੇ।